ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਝੰਡਾ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਦੋਸਤੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। 4 ਮੱਝਾਂ ਤੇ 4 ਹੀ ਵਹਿੜਾਂ ਦੋਸਤੋ ਅੱਜ ਤੁਹਾਨੂੰ ਦਿਖਾਉਣੀਆਂ ਨੇ। ਟੋਟਲ 8 ਨਗ ਨੇ, ਜਿਨ੍ਹਾਂ ਦੇ ਵਿੱਚੋਂ ਸੂਏ ਸਵਾਏ ਨਗ ਵੀ ਹੈਗੇ ਆ ਦੋਸਤੋ, ਗੱਬਣ ਵੀ ਤੁਹਾਨੂੰ ਪਸ਼ੂ ਮਿਲ ਜਾਣਗੇ। ਅੱਜ 20 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਉਸ ਤੋਂ ਬਾਅਦ ਦੋਸਤੋ ਜਿਹੜਾ ਵੀ ਐਨੀਮਲ ਤੁਹਾਡੇ ਪਸੰਦ ਆਊਗਾ, ਤੁਸੀਂ ਘਰ ਆਣ ਕੇ ਨਰਕ ਪਰਖ ਤਸੱਲੀ ਆ ਦੋ ਟਾਈਮ ਚੁਵਾਈ ਕਰਕੇ ਕਰ ਲਿਓ। ਗੱਬਣ ਪਸ਼ੂ ਆਪਣਾ ਚੌਂ ਥਾਨਾਂ ਦਾ ਤਿੱਪ ਕੇ ਤਸੱਲੀ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਵੀਰ ਝੰਡਾ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਹੋਰ ਸੁਣਾਓ?
ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ। ਤੁਸੀਂ ਸੁਣਾਓ?
ਚਲੋ ਸ਼ੁਕਰ ਮਾਲਕ ਦਾ ਜੀ।
ਵਧੀਆ ਵਧੀਆ ਜੀ।
ਅੱਛਾ ਝੰਡਾ ਸਿੰਘ ਵੀਰ, ਅੱਜ ਪਸ਼ੂ 8 ਨਗ ਨੇ ਟੋਟਲ?
ਹਾਂਜੀ, 8 ਨਗ ਵੀਰ ਜੀ, 4 ਵੜਾਂ ਤੇ 4 ਹੀ ਮਹੀਂ।
ਠੀਕ ਆ ਜੀ।
ਹਾਂਜੀ,
ਅੱਛਾ, ਅੱਜ ਇਹਨਾਂ ਦੇ ਵਿੱਚੋਂ ਸੂਏ ਸਵਾਏ ਕਿੰਨੇ ਆ ਤੇ ਗੱਭਣ ਕਿੰਨੇ ਆ?
ਦੋ ਹੀ ਆ ਜੀ, ਇੱਕ ਝੋਟੀ ਸੂਈ ਦੂਜਾ ਸੂਆ, ਤੇ ਬਾਕੀ ਇੱਕ ਵੈੜ ਸੂਈ ਆ, ਤੇ ਉਹ ਬਾਕੀ ਇਹ ਆ ਵੀ ਬਾਕੀ ਗੱਭਣਾ ਵਾ, 6 ਡੰਗਰ ਗੱਭਣੀ ਆ, 3 ਵੈੜਾਂ ਤੇ 3।
ਆਹ ਅੱਛਾ, ਬਾਕੀ 6 ਗੱਭਣ ਹੀ ਹੈ।
ਹਾਂਜੀ ਹਾਂਜੀ।
ਅੱਛਾ, ਮੈਂ ਨਾ ਵੀ ਉਹ ਗੱਲ ਆ ਵੀ ਫੜ ਲਓ ਫੜ ਲਈ ਹੋ ਜੇ।
ਭਾਅ ਪੜਤਾ ਬਹੁਤ ਜਾਇਜ਼ ਅੱਜ। ਹਾਂਜੀ, ਫੜ ਲਓ ਫੜ ਲਓ ਵਾਲਾ ਹੀ ਕਰਨਾ।
ਹੋਰ ਕੋਈ ਗੱਲਬਾਤ?
ਬਸ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ ਜੀ, ਕੋਈ
ਬਾਕੀ ਚਲੋ ਸਾਰਿਆਂ ਆਪਾਂ ਮੰਨ ਲਓ ਵੀ ਮਾਲ ਅੱਜ ਨਾ ਪੜਤਾ ਜਾਇਜ਼ ਜਾਇਜ਼ ਜਾਂ ਹੌਲੇ ਮੰਨ ਲਓ ਵੀਰਾਂ ਵਾਲਾ, ਵੱਡੀ ਕੋਈ ਮੱਝ ਨਹੀਂ ਅੱਜ ਹੈਗੀ।
ਚਲੋ ਕੋਈ ਗੱਲ ਨਹੀਂ,
ਬਾਕੀ ਜਾਇਜ਼ ਜਾਇਜ਼ ਜੇ ਆਪਾਂ ਵੀਰਾਂ ਨੇ ਪਿਛਲੀ ਵਾਰੀ ਆਖਿਆ ਵੀ ਸਾਈਂ ਥੋੜੇ ਪੈਸੇ ਲਾਉਣੇ, ਸਾਨੂੰ 2-3 ਥੋੜੀਆਂ ਲਿਆ, ਮੰਨ ਲਓ ਛੋਟੇ ਭਾਅ ਵਾਲੀਆਂ ਲਿਆ ਕੇ ਦਿਓ ਮਈਆਂ, ਤੇ ਮਈਆਂ ਵੀ ਚੰਗੀਆਂ ਤੇ ਭਾਅ ਵੀ ਨਿੱਕੇ ਹੀ ਆ।
ਬਿਲਕੁਲ ਨਿੱਕੇ ਹੀ ਆ। ਤੇ ਨੰਬਰ ਤੋਂ ਇੱਥੋਂ ਹੀ ਕਰ ਲਈਏ, ਮੱਝ ਤੋਂ ਹੀ।
ਹਾਂਜੀ। ਖੋਲ, ਹਾਂ ਖੋਲ।
ਤੇ ਸੂਆ ਕਿੰਨਵਾਂ ਇਹ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਓਕੇ,
ਹਾਂਜੀ, ਪਿਓਰ ਦੂਜਾ ਸੂਆ ਵਾ। ਕਈ ਥੋੜਾ ਜਿਹਾ ਸਿੰਗ ਝੋਟੀ ਨੇ ਖੁੱਲਾ ਖੜਿਆ ਵਾ, ਉਹਦਾ ਕਰਕੇ ਕਈ ਵੀ ਆਖਣਗੇ ਵੀ ਮੰਨ ਲਓ ਵੀ ਤੀਜਾ, ਬਾਕੀ ਐ ਵਧੀਆ ਦੂਜਾ ਸੂਆ ਵਾ।
ਅੱਛਾ ਜੀ। ਚਲੋ ਇੱਕ ਅੱਧੇ ਸੂਬੇ ਨਾਲ ਝੰਡੇ ਵੀਰ ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ ਹਾਂਜੀ
ਸੂਆ ਦੂਜਾ ਮੰਨ ਕੇ ਦੋਸਤੋ ਅੱਗੋਂ ਵੀਰ ਨੇ ਖਰੀਦੀ ਆ, ਚਾਹੇ ਕੋਈ ਅੱਗੇ ਤੀਜਾ ਮੰਨ ਲਏ ਵੀਰ।
ਹਾਂਜੀ।
ਤੇ ਦਿਨ ਇਹਨੂੰ ਕਿੰਨੇ ਦੱਸਦੇ ਸੂਈ ਨੂੰ?
ਵੀਰ ਜੀ ਇਹਨੂੰ ਦਿਨ ਅੱਜ ਹੋਏ ਆ 8 ਸੂਈ ਨੂੰ।
ਓਕੇ, 8 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ, ਦੂਜਾ ਸੂਆ।
ਹਾਂਜੀ ਹਾਂ
ਤੇ ਮਗਰ ਬੱਚਾ ਤੇ ਕਟਾ, ਮਗਰ ਕਟਾ ਆ ਗਿਆ।
ਹਾਂਜੀ, ਕੱਟਾ ਜੀ ਇਹਦੇ ਮਗਰ।
ਤੇ ਝੰਡੇ ਵੀਰ ਕਿੰਨਾ ਦੁੱਧ ਚੋਇਆ ਫਿਰ?
ਹਾਂ
ਦੋ ਡੰਗ ਕੋਈ ਕੀਤੀ ਤਸੱਲੀ ਆਪ?
ਵੀਰ ਜੀ, ਇਹ ਨਾ ਅੱਜ ਹੀ ਆਈ ਸਵੇਰੇ ਆਪਣੇ ਕੋਲ।
ਅੱਛਾ, ਅੱਜ ਹੀ ਆਈ ਆ।
ਹਾਂਜੀ ਹਾਂਜੀ ਹਾਂਜੀ, ਮੋਰਨ ਚੋਈ ਆ ਜੀ ਅੱਜ ਆਪਾਂ, ਸਵੇਰੇ ਚੋਈ ਆ, ਰਾਤ ਉਹਨਾਂ ਚੋਲੀ ਸੀ, ਤੇ ਸਵੇਰੇ ਆਪਾਂ ਧਿਆਨ ਵੇਖ ਕੇ।
ਤੇ ਮਾਰਨਿੰਗ ਚੋਈ ਆਪਾਂ ਕੋਈ ਇੱਕ ਟਾਈਮ? ਠੀਕ ਹੈ ਜੀ। ਅੱਛਾ ਜੀ,
ਹਾਂਜੀ ਤੇ
ਅੱਛਾ ਅੱਛਾ ਅੱਛਾ।
ਹਾਂਜੀ, ਬਾਕੀ ਬਰੀਡ ਬਰੂਡ ਸੰਧੂ ਸਾਹਿਬ ਬਹੁਤ ਆ ਕਰਮਾਂ ਵਾਲੀ ਨੂੰ। ਵੇਖੋ ਇੱਕ ਰੰਗ ਕਾਲੀ ਆ, ਪੂਛ ਚ ਜਿਹੜੀ ਚਿੱਟੇ ਚਿੱਟੇ ਆ, ਖੁਰ ਖਰ ਵਿੱਚ।
ਹਾਂ ਹਾਂ, ਨਾੜ ਨੂੜ ਤਾਂ ਬਹੁਤ ਮੋਟੀ ਹੈ ਨਾ, ਪਾਇਆ ਵਰਗੀ।
ਹਾਂਜੀ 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 ਤੇ
ਲਓ ਵੀ ਦੋਸਤੋ, ਅੱਜ ਮਾਰਨਿੰਗ ਵੀਰ ਝੰਡਾ ਸਿੰਘ ਨੇ ਬਸ ਇੱਕ ਵਾਰੀ ਜਿਹੜੀ ਦੋਸਤੋ ਮਾਰਨਿੰਗ ਇੱਕ ਡੰਗ ਦੀ ਚਵਾਈ ਕੀਤੀ ਆ।
ਹਾਂਜੀ
ਹੁਣ ਦੂਜੇ ਟਾਈਮ ਦੀ ਚਵਾਈ ਜਿਹੜੀ ਘਰੇ ਹੋਊਗੀ, ਠੀਕ ਆ।
ਹਾਂਜੀ।
ਤੇ ਕੋਈ ਮੰਨ ਸਕਦਾ ਕੋਈ ਵੀਰ ਹੋਊਗਾ ਥੱਲੇ ਹੁਣ 8-7 ਦੇ ਨੇੜੇ ਤੇੜੇ
ਵੀਰ ਜੀ 7 ਲੀਟਰ ਦੀ ਗਰੰਟੀ ਲੈ ਲੇ ਵੀਰ ਕੋਈ ਵੀ। ਹਾਂਜੀ ਹਾਂਜੀ, ਜਿਹੜਾ ਮਰਜੀ, ਕੋਈ ਭੂਰ ਨਹੀਂ, ਕੋਈ ਛੱਟਾ ਉੱਠਾਂ ਕੋਈ ਨਹੀਂ, ਥਾਣਾ ਬਿਲਕੁਲ ਚਾਰੇ ਪੂਰੇ ਪੋਲੇ ਵੀਰ ਜੀ।
ਆਨਲਾਈਨ ਜਿਹੜਾ ਕੋਈ? ਅੱਛਾ ਝੰਡੇ ਵੀਰ, ਮਿਲਦੀ ਮੁਲਦੀ ਬੱਚੇ ਤੇ ਦੋਵੇਂ ਟਾਈਮ ਹੈ ਖੁਸ਼ ਹੋ ਕੇ?
ਹਾਂਜੀ, ਬੱਚੇ ਤੇ ਬੱਚੇ ਤੇ ਹਾਂਜੀ ਹੈ ਖੁਸ਼ ਹੋ ਕੇ ਵੀਰ ਜੀ, ਕੋਈ ਉਹੋ ਜੀ ਨਹੀਂ ਗੱਲ ਵੀ ਮੰਨ ਲਓ ਵੀ ਡਰ, ਮੰਨ ਲਓ ਇਦਾਂ ਚਲੋ ਹੁਣ ਆਪਾਂ ਵੱਖਰੇ ਥੋੜਾ ਜਿਹਾ ਕਿਸੇ ਵੇਲੇ ਡੰਗਰ ਕਰ ਜਾਂਦਾ ਵਾ, ਬਾਕੀ ਐ ਵਧੀਆ ਝੋਟੀ ਮਿੱਠੀ ਆ।
ਠੀਕ ਆ। ਹਾਂ ਹਾਂ, ਲਓ ਵੀ ਭਰਾਵੋ, ਬੱਚਾ ਮਗਰ ਮੈਨੂੰ ਲੱਗਦਾ ਕੱਟਾ ਵੀ ਪਰ ਕੋਈ ਜੈਡ ਬਲੈਕ ਹੀ ਨਹੀਂਗਾ, ਤੇ ਮੱਥੇ 'ਚ ਹੈਗੇ ਵਾਲ ਵਾਈਟ ਤੇ।
ਹਾਂਜੀ ਹਾਂਜੀ, ਜੈਡ ਬਲੈਕ ਹੀ ਆ। ਨਾ ਜੀ ਨਾ ਨਾ, ਕੋਈ ਨਹੀਂ ਹੈਗਾ, ਮੰਨ ਲਓ ਨਾ ਝੋਟੀ ਦੇ ਹੈਗੇ ਆ ਤੇ ਨਾ ਹੀ ਮੰਨ ਲਓ ਕੱਟੇ ਦੇ ਹੈਗੇ ਆ।
ਅੱਛਾ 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 ਅੱਛਾ। ਲਓ ਜੀ, ਬਿਲਕੁਲ ਜੈਡ ਬਲੈਕ ਮਗਰ ਕੱਟਾ।
ਹਾਂਜੀ
ਤੇ ਝੰਡੇ ਵੀਰ, ਕਿੱਥੋਂ ਕੁ ਤੱਕ ਮੁੱਲ ਲੈਣ ਦੇਣ ਵਾਲੀ ਕੀ ਗੱਲ?
ਵੀਰ ਜੀ, ਮੁੱਲ ਤੇ 65 66 ਕਰੀਏ ਤੇ 62,000 ਦੀ ਝੋਟੀ ਦੇ ਦਈਏ ਵੀਰ ਜੀ ਜਾਇਜ਼।
62,000 ਦੀ।
ਹਾਂਜੀ, 62,000 ਦੀ।
ਠੀਕ ਹੈ ਜੀ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਬਾਕੀ ਥੱਲਿਓ ਨਾ ਮੰਨ ਲਓ ਇਹ ਆ ਵੀ ਲੇਟ ਬੜੀ ਚੋਈ ਆ, ਉਹਦਾ ਕਰਕੇ ਥੋੜਾ ਜਿਹਾ ਹੈਗਾ ਡੰਡਾ ਫੜ ਤੇ ਮੰਨ ਲਓ ਥਣ ਥੁਣ ਵੇਖ ਲਓ ਐ ਬਿਲਕੁਲ ਪ੍ਰੋਪਰ, ਬਾਕੀ ਥੱਲਿਓ ਸਾਫ ਸੁਥਰੀ ਬਹੁਤ ਆ।
ਆਹ ਅੱਛਾ ਅੱਛਾ, ਠੀਕ ਆ ਭਰਾ ਜੀ, ਠੀਕ ਆ।
ਹਾਂਜੀ ਹਾਂਜੀ,
ਝੰਡੇ ਵੀਰ, ਅਗਲੀ ਜਿਹੜੀ ਆਪਣੇ ਕੋਲ ਇਹ ਝੋਟੀ ਆ,
ਇਹ ਵੀਰ ਜੀ ਨੀਲੀ ਦੀ ਝੋਟੀ ਆ।
ਇਹ ਗੱਭਣ ਆ ਜੀ?
ਹਾਂਜੀ ਹਾਂਜੀ, ਗੱਭਣਾ ਵੀਰ ਜੀ ਇਹ।
ਅੱਛਾ, ਪਹਿਲਾਂ ਨੂੰ ਸੂਣ ਜਾ ਰਹੀ ਆ,
ਹਾਂਜੀ, ਨਾ ਦੂਜਾ ਸੂਆ ਵੀਰ ਜੀ ਇਹਨੇ ਸੂਣਾ ਵਾ।
ਦੂਜਣ ਝੋਟੀ ਆ।
ਹਾਂਜੀ, ਦੂਜਾ ਸੂਆ ਸੂਗੀ ਪਿਓਰ।
ਲਓ ਵੀ ਦੋਸਤੋ, ਦੂਜਾ ਸੂਆ ਅੱਗੇ ਝੋਟੀ ਸੂਣ ਜਾ ਰਹੀ ਆ।
ਹਾਂਜੀ,
ਤੇ ਆਹ ਦੇਖੋ ਟੇਢੇ ਕੱਟ ਦੇ ਵਿੱਚ ਵੇਖੋ, ਸ਼ਕੀਨੀ ਸ਼ਕੂਨੀ ਬਹੁਤ ਸੋਹਣੀ, ਬਹੁਤ ਸੋਹਣੀ ਝੋਟੀ ਆ, ਲਵੀ ਜੀ ਝੋਟੀ ਆ।
ਝੋਟੀ ਵੇਖੋ ਦੋਸਤੋ, ਕੱਟ ਸ਼ਕੀਨ ਬਹੁਤ ਜੇ ਝੋਟੀ ਉਸ ਤਰ੍ਹਾਂ। ਹਾਂਜੀ ਹਾਂਜੀ ਹਾਂਜੀ,
ਦੂਜਾ ਸੂਆ ਵੀਰਾਂ ਦਾ ਵੀ ਸੂਣ ਜਾ ਰਹੀ ਆ।
ਹਾਂ
ਆਹ ਕਰੋ ਚੈੱਕ, ਕੱਦ ਕੁੱਦ ਵੀ ਉੱਚਾ ਕੱਦ ਆ, ਕਿਉਂਕਿ ਦੋਸਤੋ ਹੋ ਸਕਦਾ ਵੀ ਚਲੋ ਮੂੰਹ ਦੰਦੋਂ ਆਪਾਂ ਚੈੱਕ ਨਹੀਂ ਕੀਤੀ, ਹੋ ਸਕਦਾ ਵੀ ਛਿੱਗੀ ਹੋਵੇ ਜਾਂ ਕੰਨੀ ਵਾਲੇ ਦੰਦ ਬਰਾਬਰ ਨਾ ਕੀਤੇ ਹੋਣ। ਠੀਕ ਆ,
ਵੇਖ ਹੀ ਲੈਨੇ ਸਭ ਤੋਂ। 2 4 ਨਹੀਂ ਜੀ ਨਹੀਂ, ਅਜੇ ਛਿੱਗੀ ਜੇ।
ਕਰ ਗਈ ਕੰਨੀ ਵਾਲੇ ਬਰਾਬਰ, ਛਿੱਗੀ ਆ, ਕੰਨੀ ਵਾਲੇ ਪੱਟੇ ਆ ਨਾ ਦੰਦ
ਹਾਂਜੀ, ਛਿੱਗੀ ਆ। ਹਾਂ, ਨਾ ਮਾੜੇ ਮਾੜੇ ਕੱਢੇ ਆ ਕੰਨੀ ਵਾਲੇ।
ਮਾੜੇ ਮਾੜੇ ਬਰਾਬਰ ਹੈ, ਚੱਕੇ ਨਹੀਂ ਵਿੱਚੋਂ, ਮੁੱਢੋਂ ਨਹੀਂ ਚੱਕੇ ਗਏ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਕੰਨੀ ਵਾਲੇ ਦੰਦ ਹਜੇ ਮੁੱਢੋਂ ਹੀ ਨਹੀਂ ਚੱਕੇ ਗਏ, ਬਾਕੀ ਸੁੱਟ ਗਈ ਆ ਤੇ ਮਾੜੇ ਮਾੜੇ ਨਜ਼ਰ ਆਉਂਦੇ ਅਜੇ।
ਹਾਂਜੀ
ਠੀਕ ਆ, ਤਾਂ ਦੂਜਾ ਸੂਆ ਝੋਟੀ ਸੂਣ ਜਾ ਰਹੀ ਆ।
ਹਾਂਜੀ, ਆ ਬੰਨ।
ਥਣ ਵੇਖੋ ਦੋਸਤੋ ਕਿਹੜਾ ਲੱਗਾ ਇਹਨੂੰ। ਆਹ ਦੇਖੋ ਜੀ, ਲੰਬਾਈ ਦੇ ਵਿੱਚ ਪੂਰਾ ਲੰਬਾ ਥਣ, ਮੁੱਠੀ ਮੁੱਠੀ ਰੋਕ ਰੋਕ ਥਣ। ਠੀਕ ਆ।
ਤੇ
ਲੈ ਅੱਛਾ ਝੰਡੇ ਵੀਰ, ਮੰਨ ਲਓ ਵੀ ਚਲੋ ਚੰਗੀ ਹੈ ਝੋਟੀ, ਓਵਰਆਲ ਜਿੰਨੀ ਸਾਰੀ ਚੰਗੀ ਆ, ਕੋਈ ਘਰ ਵਾਲਿਆਂ ਤੋਂ ਪੁੱਛਿਆ ਮਗਰੋਂ ਵੀ ਕਿੰਨਾ ਕੁ ਦਿਨ ਹਜੇ ਬਾਕੀ, ਦਿਨ ਕਿੰਨੇ ਕੁ ਪਏ ਆ?
ਹਾਂਜੀ ਹਾਂਜੀ ਹਾਂਜੀ, ਇਹ ਜੀ ਲਿਖਿਆ ਜੀ ਉਹਨਾਂ ਨੇ ਸਾਰਾ ਕੁਝ। 8 ਜਨਵਰੀ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
8 ਜਨਵਰੀ ਨੂੰ।
ਹਾਂਜੀ, 8 ਜਨਵਰੀ ਨੂੰ ਮੰਨ ਲਓ।
ਲਓ ਜੀ,
ਮੰਨ ਲਓ ਇਹ ਆ ਵੀ ਬਾਕੀ ਆ ਵੀ ਥੱਲੇ ਥਣ ਥੁਣਾ ਦੀ ਬਹੁਤ ਵੇਖੋ ਕੁਆਲਿਟੀ ਬਹੁਤ ਵਧੀਆ ਵਾ।
ਹਾਂ
ਬਾਕੀ ਚਲੋ 8 ਜਨਵਰੀ ਨੂੰ ਦਿਨ ਇਹਦੇ ਪੂਰੇ ਹੁੰਦੇ ਆ ਜੀ।
ਆਹ ਲਓ ਜੀ, 8 ਜਨਵਰੀ ਨੂੰ ਭਰਾਵੋ ਦਿਨ ਪੂਰੇ ਆ।
ਹਾਂਜੀ
ਬਾਕੀ ਝੋਟੀ ਪੂਰੇ ਸਟਾਈਲ ਦੀ ਆ, ਚੰਗੀ ਕਰਤੂਤ ਵਾਲੀ ਆ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ।
ਹਾਂਜੀ ਹਾਂਜੀ,
ਤੇ ਵੀਰੇ ਕਿੱਥੋਂ ਕੁ ਤੱਕ ਵੀ ਗੁੰਜਾਇਸ਼ਾਂ ਕੱਢ ਕੇ ਜਿਹੜਾ ਵੀ ਲੈਣ ਦੇ ਨੇ?
ਸਾਰੀ ਗੁੰਜਾਇਸ਼ ਕੱਢ ਕੇ ਸੰਧੂ ਸਾਹਿਬ 56,000 ਦੀ ਝੋਟੀ ਦੇ ਦਈਏ।
ਅੱਛਾ, 56,000 ਦੀ।
ਹਾਂ, ਕਹੇ ਵੀਰ ਨੇ ਸਾਹਮਣੇ ਦੂਰ ਨੇੜੇ ਵੀ ਖੜਨੀ ਆ, ਬਾਕੀ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਪੂਰੀ ਤਸੱਲੀ ਆਪਣੀ।
ਹਾਂਜੀ, ਠੀਕ ਹੈ ਨਾ ਗੱਲ।
ਬਿਲਕੁਲ।
ਬਾਕੀ ਉਹਨਾਂ ਵੀ ਆਪਾਂ ਨੂੰ ਦਿੱਤੀ, ਪਰ ਆਪਣੇ ਵੀ ਇਹ ਮੰਨ ਲਓ ਇਹ ਗੱਲ ਹੈਗੀ ਰਾਤ ਦੀ ਕਰਮਾਂ ਵਾਲੀ ਆਈ ਆ। ਹਾਂਜੀ, ਫੁੱਲ ਖਾਂਦੀ ਪੀਂਦੀ ਸੋਹਣਾ ਜੀ।
ਲਓ ਵੀ ਦੋਸਤੋ, ਟੇਢੇ ਕੱਟ ਦੇ ਵਿੱਚ ਝੋਟੀ ਆ, ਬਹੁਤ ਪਿਆਰੀ ਆ, ਜਿੰਨੇ ਵੀ ਆ ਕਰਮਾਂ ਵਾਲੀ ਪਿਆਰੀ ਝੋਟੀ ਆ, ਲਵੀ ਜੀ ਆ।
ਹਾਂਜੀ ਹਾਂਜੀ, ਬਾਕੀ ਮੇਰੇ ਵੀਰ ਭਰਾ ਨੇ ਕਿਸੇ ਨੇ ਫੋਨ ਲਾਉਣਾ ਨਾ ਮੰਨ ਲਓ ਤੇ ਇਹਦੇ ਚੋਂ ਕੋਈ ਘਾਟਾ ਵਾਧਾ ਨਾ ਕੋਈ ਵੀ ਕਰੇ, ਫਿਰ ਆਪਾਂ 60 62 ਸੰਧੂ ਸਾਹਿਬ 65 ਵੀ ਮੁੱਲ ਕਰ ਸਕਦੇ ਹਾਂ ਜਾਇਜ਼। ਬਾਕੀ ਨਵੀਂ ਤੁਹਾਨੂੰ ਪਤਾ ਝੋਟੀ ਇੰਨੇ ਦੀ ਹਾਂ ਨਾ ਵੀਰ ਜੀ ਦਵਾਂਗੇ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ ਆ,
ਹਾਂਜੀ, ਜੇ ਕਿਸੇ ਵੀਰ ਭਰਾ ਨੂੰ ਨਾ ਦੁਬਾਰਾ ਖਾਂਦੀ ਹੋਏ ਤੇ ਐਵੇਂ ਮੇਰਾ ਵੀਰ ਕੋਈ ਨਹੀਂ। ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਵੀ ਦੋਸਤੋ, ਇਹ ਆ ਵੀਰ ਝੰਡੇ ਦੇ ਕੋਲ ਝੋਟੀ ਕਾਫੀ ਸੋਹਣੀ ਆ ਦੋਸਤੋ, ਤੇ ਪਸੰਦ ਆਊਗੀ ਵੀਰਾਂ ਨੂੰ।
ਨੈਣ ਨਕਸ਼ ਵੀ ਸੋਹਣੇ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਬਰੀਕੀ ਕਾਫੀ ਆ।
ਹਾਂਜੀ
ਤੇ 56,000 ਦੀ ਲੈਣ ਦੇਣ ਆ, ਤੇ ਟੁੱਟ ਕੇ ਪੈ ਜਾਓ ਤੇ ਉਹ ਆਂਦੇ ਨੇ ਵੀ ਲੁੱਟ ਕੇ ਲੈ ਜਾਓ, ਉਹ ਗੱਲਬਾਤ ਹੀ ਬਣਨੀ ਆ।
ਹਾਂਜੀ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ, ਬਹੁਤ ਚੰਗੀ।
ਚੰਗੀ ਝੋਟੀ ਆ ਝੰਡੇ ਵੀਰ।
ਹਾਂਜੀ ਹਾਂਜੀ
ਅੱਗੇ ਆ ਗਈ ਆਪਣੇ ਕੋਲ ਇਹ ਮੈਂ, ਇਹ ਵੀ ਗੱਭਣ ਤੀਜੇ ਨੰਬਰ ਤੇ।
ਹਾਂਜੀ, ਇਹ ਵੀ ਗੱਭਣਾ ਵੀਰ ਜੀ।
ਲਓ ਜੀ,
ਇਹ ਝੋਟੀ ਇਹ ਵੀ ਬਹੁਤ ਸੀਲ ਸਲੱਗ ਜੇ, ਬਰੀਡ ਬੜੀ ਇਹਨੂੰ ਕਰਮਾਂ ਵਾਲੀ ਨੂੰ। ਆ ਵੇਖੋ।
ਲਓ ਵੀ ਦੋਸਤੋ ਕਰੋ ਚੈੱਕ, ਤੀਜਾ ਨੰਬਰ ਆ।
ਹਾਂਜੀ, ਖੋਲ। ਹਾਂਜੀ, ਦੂਜੇ ਵੀਰ ਜੀ, ਇਹ ਗਰੰਟੀ ਨਾਲ ਦੂਜੇ ਫੇਸ ਤੋਂ ਮਾੜਾ ਜਿਹਾ ਕਰੀ ਨਾ।
ਤੇ ਇਹ ਤੀਜਾ ਸੂਆ ਕਿ ਦੂਜੇ? ਆਹ ਲਓ ਜੀ, ਮੂੰਹ ਮੱਥਾ ਦੋਸਤੋ ਝੋਟੀਆਂ ਵਾਲਾ ਬਿਲਕੁਲ।
ਹਾਂਜੀ ਹਾਂਜੀ, ਦੂਜਾ ਸੂਆ ਵਾ। ਹਾਂਜੀ ਤੇ
ਜੇਕਰ ਤੁਸੀਂ ਕੋਈ ਵੰਡ ਲੱਗਦੀ ਹੋਈ ਦੋਸਤੋ ਤੇ ਉਹ ਵੀ ਪੂਰੀ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕੋਈ ਤੀਜੇ ਸੂਬੇ ਵੀ ਹੋਵੇ, ਪਰ ਦੂਜਾ ਸੂਆ ਓਰੀਜਨਲ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ, ਅਜੇ ਸੰਧੂ ਸਾਹਿਬ ਇਹਦੇ ਚੋਂ ਨਾ ਤਿਆਰੀ ਹੈ।
ਬਾਕੀ ਇਹ ਮੈਨੂੰ ਲੱਗਦਾ ਵੀ ਹੈ ਤਿਆਰੀ ਹੈ ਕਿ 2, 4, 5 ਦਿਨਾਂ ਦੀ।
ਹਾਂਜੀ, ਲੈ ਜੂਗੀ ਇਹ ਦਿਨ ਅਜੇ ਇਹਨੇ ਲੈ ਜਾਣੇ ਸੰਧੂ ਸਾਹਿਬ, 5 7 8 ਦਿਨ ਲੈ ਜਾਣੇ ਜਿਹਨੇ।
ਅੱਛਾ ਜੀ।
ਬਾਕੀ ਝੋਟੀ ਬਣੂ ਬੜੀ ਉਸ ਤਰ੍ਹਾਂ ਵੈਸੇ, ਚਲੋ ਸਾਂਭ ਸੰਭਾਲਿਆ ਵਾਲੀ ਜਾਤ ਬਰੀਡ ਬੜੀ ਲੱਗੀ ਕਰਮਾਂ ਵਾਲੀ ਨੂੰ। ਵੇਖੋ ਸੀਲੀਆਂ ਸੂਲੀਆਂ ਬੜੀਆਂ ਲੱਗੀਆਂ ਵੇਖੋ।
ਲਓ ਜੀ, ਬਾਕੀ ਹੈ ਠੰਡੀ ਧੀਰੀ ਆ ਜਿੰਨੀ ਵੀ ਆ, ਓਪਰੇ ਬੰਦੇ ਤੋਂ ਵੀ ਕਈ ਨਾ ਪਸ਼ੂ ਡਰ ਕੇ ਭੱਜ ਪੈਂਦਾ, ਤੇ ਪਰ ਹੈ ਜਿੰਨੀ ਨਰਮ ਆ, ਬਿਲਕੁਲ ਸੀਲ ਠੰਡੀ ਚੰਗੇ ਸੁਭਾਅ ਦੀ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਹਾਂਜੀ, ਹੂੰ,
ਤੇ ਬਾਕੀ ਬਿਲਕੁਲ ਐਨ ਪਤਲੇ ਪਿੰਡੇ ਦੀ ਆ, ਜਿਵੇਂ ਆਪਾਂ ਕਹਿ ਦਈਏ ਨਾ ਦੋਸਤੋ, ਜਿਵੇਂ ਕਾਗਜ਼ ਵਰਗੀ ਚਮੜੀ ਆ।
ਲੈ ਜਾ ਪੁੱਤ ਗਾੜੀ। ਹਾਂਜੀ
ਉਹ ਵੇਖੋ, ਆਹ ਕਰੋ ਚੈੱਕ। ਠੀਕ ਆ ਜੀ, ਆਹ ਲਓ, ਠੰਡੀ ਧੀਰੀ ਆ, ਸੀਲ ਸਲੱਗ, ਬਾਕੀ ਥਣ ਭਾਂਡਾ ਪੂਰਾ ਤਿਆਰ ਬਰ ਤਿਆਰ ਆ। ਸਮਾਂ ਕੋਈ 2 ਦਿਨ, 4 ਦਿਨ, 3 ਦਿਨ, 4 ਦਿਨ ਕੱਢ ਵੀ ਸਕਦੀ ਆ।
ਹਾਂਜੀ ਹਾਂਜੀ, ਕੱਢੂਗੇ ਜੇ ਸੰਧੂ ਸਾਹਿਬ ਇਹਨੇ ਬਹੁਤ ਬਾਨਾ ਜੇ ਕਰਮਾਂ ਵਾਲੀ।
ਠੀਕ ਆ। ਹਾਂ ਹਾਂ, ਲਓ ਜੀ, ਇੱਕ ਸਾਰ ਲੇਵਾ, ਕੋਈ ਬਾਈ ਕੋਈ ਸ਼ਾਹੀ, ਕਿਸੇ ਪਾਸੇ ਕੋਈ ਬਲਵਿੰਗ ਨਹੀਂਗਾ।
ਵੇਖੋ ਚੱਡਾ ਚੁੱਡਾ ਵੇਖੋ ਕਿੱਡਾ ਵਧੀਆ ਟਿਕਾਣੇ ਲੱਗਾ। ਹਾਂਜੀ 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 ਹਾਂਜੀ
ਅੱਛਾ ਝੰਡੇ ਵੀਰ, ਫਿਰ ਇਹ ਕਿੱਥੋਂ ਤੱਕ ਦੇ ਦਈਏ?
ਵੀਰ ਜੀ, ਮੁੱਲ ਇਹਦਾ ਵੀ ਆਪਾਂ ਜ਼ਿਆਦਾ ਨਾ ਕਰੀਏ, 62,000 ਦੀ ਝੋਟੀ ਦੇ ਦਈਏ।
62,000 ਦੀ।
ਹਾਂਜੀ, 62,000 ਦੀ ਦੇ ਦਈਏ।
ਠੀਕ ਹੈ ਜੀ, ਕਰ ਦਈਏ ਅੰਦਰ ਥੋੜਾ ਪਤਾ, ਬਾਠੋਂ ਅੰਦਰ ਕਰ ਦਈਏ, 60
ਹਾਂਜੀ, ਚਲੋ ਵੇਖ ਲਓ, ਨਹੀਂ 60 ਅੰਦਰ ਨਾ ਕਰੀਏ ਕੋਈ ਜ਼ਿਆਦਾ, 60 ਕਰ ਦੋ ਪੂਰਾ, ਕੋਈ ਨਹੀਂ।
ਪੂਰਾ ਹੀ।
ਹਾਂਜੀ, ਪੂਰਾ ਹੀ।
ਲਓ ਵੀ ਦੋਸਤੋ, ਬਾਕੀ ਝੋਟੀ ਤੁਸੀਂ ਆ ਦੇਖ ਲਈ ਆ, 60 ਵੀਰਾਂ ਦਾ ਪੂਰਾ 60 ਹੀ ਕਰ ਦਈਏ।
ਹਾਂਜੀ, ਪੂਰਾ। ਹਾਂਜੀ ਹਾਂਜੀ, ਬਾਕੀ ਕਈ ਵੀਰ ਨਾ ਮੁੜ ਕੇ ਤੁਹਾਨੂੰ ਪਤਾ ਮੁੱਲੀ ਪੈਂਦੇ ਜੇ, ਤੇ ਇਹਨਾਂ 'ਚ ਮੁੱਲੋਂ ਨਹੀਂ ਪਿਆ ਜਾਣਾ ਜੇ।
ਆਹ ਲਓ, ਹਾਂ ਹਾਂ,
ਹਾਂਜੀ, ਛੋੜ ਛੱਪਾ ਹੀ ਹੋਣਾ ਜੇ ਬਸ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਇੱਥੇ ਲਿਆ ਦੇ ਲਾਗੇ।
ਲਓ ਜੀ, ਇਹ ਆ ਤੀਜੇ ਨੰਬਰ ਤੇ ਦੋਸਤੋ 60,000 ਲੈਣ ਦੇਣਾ।
ਹੂੰ ਹੂੰ ਹਾਂਜੀ, ਬਾਕੀ ਝੋਟੀ ਸੰਧੂ ਸਾਹਿਬ ਥੋੜੀ ਜਿਹੀ ਉੱਤੋਂ ਫਿੱਕੀ ਫਿੱਕੀ, ਨਹੀਂ ਤੇ ਝੋਟੀ ਦੇ ਭਾਵੇਂ 70 75 ਹਜ਼ਾਰ ਦੀ ਝੋਟੀ, ਕੱਦ ਕਾਠ ਵੇਖੋ, ਬਰੀਡ ਬੜੀ ਲੱਗੀ ਕਰਮਾਂ ਵਾਲੀ ਨੂੰ।
ਠੀਕ ਆ, ਡਿਮਾਂਡ ਕੁਛ ਵੀ ਹੋਵੇ 60,000 ਲੈ ਦੇ। ਬਿਲਕੁਲ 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 ਜੀ।
ਵੇਖੋ ਪੂਛ ਹੀ ਮਾੜੀ ਮੋੜ ਜੀ ਜਿਹੜੀ ਚਿੱਟੀ ਆ, ਬਾਕੀ ਐ ਫੁੱਲ ਨਾਲੇ ਚੱਡਾ ਚੁੱਡਾ ਵੇਖੋ ਕਿਤਰਾ ਟਿਕਾਣੇ ਲੱਗਾ।
ਹਾਂ ਹੂੰ
ਡਰਦਾ ਚਲੋ ਡੰਗਰ ਵੀ ਮੈਂ ਕਹੇ ਵੇਲੇ ਆ ਵੇਖੋ।
ਹਾਂ, ਲਓ ਵੀ ਚੰਗੀ ਆ, ਓਵਰਆਲ ਜਿੰਨੀ ਸਾਰੀ ਚੰਗੀ ਆ।
ਕੱਦ ਕਾਠ ਵਾਲੀ ਆ। ਹਾਂਜੀ ਹਾਂਜੀ, ਬਸ ਕਿ ਵੀਰ ਨੇ ਸਾਂਭਣੀ ਆ, ਤਾਈਓ ਆਪਾਂ ਚਲੋ ਇਹ ਗੱਲ ਹੈਗੀ ਆ ਵੀ ਜਾਇਜ਼ ਦੇ ਦਈਏ, ਚਲੋ ਜੇ ਕੋਈ ਸਾਂਭਣ ਵਾਲਾ ਵੀਰ ਭਰਾ ਕਿ ਨਹੀਂ।
ਤੇ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਅੱਗੇ ਆ ਗਈ ਆਪਣੇ ਕੋਲ ਇਹ ਮੱਝ, ਤੇ ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਲੈ ਜੂ ਅਜੇ?
ਹਾਂਜੀ ਵੀਰ ਜੀ, ਇਹ ਨਾ ਮੰਨ ਲਓ ਉਹਨਾਂ ਦੇ ਆਖਾ ਵੀ ਚੌਥੇ ਸੂਏ ਸੂਣਾ ਇਹਨੇ, ਬਾਕੀ ਆਪਣੇ ਵੱਲੋਂ ਮੰਨ ਲਏ ਭਾਵੇਂ ਕੋਈ ਵੀਰ ਜਿੰਨਾ ਮਰਜ਼ੀ, ਆਪਾਂ ਆਖਦੇ ਨੇ ਵੀ ਸਮਝ ਵਰਤੋ ਆਪਣੀ।
ਅੱਛਾ, ਹਾਂ
ਬਾਕੀ ਹੈ ਜਿੰਨੀ ਵੀ ਆ ਕਰਮਾਂ ਵਾਲੀ ਬਹੁਤ ਚੰਗੀ ਆ। ਮੈਂ ਹਾਂਜੀ, ਸੂਇਆਂ ਦੇ ਵਿੱਚ ਹੈਗੀ ਆ, ਬਾਕੀ ਤੋਰ ਤਾਰ ਬੜੀ ਖਾਂਦੀ ਪੀਂਦੀ ਸੋਹਣੀ ਆ ਤੇ ਸੋਹਣਾ ਬਹੁਤ ਖਾਂਦੀ ਪੀਂਦੀ ਆ।
ਆ, ਸੂਬਿਆਂ ਦੇ ਵਿੱਚ ਤਾਂ ਚਲੋ ਹੈਗੀ ਆ, ਸੂਬਿਆਂ 'ਚ ਹੈਗੀ ਆ। ਹਾਂ ਹਾਂ ਹਾਂ,
ਮੈਂ ਵੇਖੋ ਉੱਚੇ ਕੱਦ ਵਾਲੀ ਹਾਈਟ ਫੁੱਲ ਆ, ਤੁਹਾਨੂੰ ਪਤਾ ਕਿ ਨਹੀਂ।
ਆਹ ਲਓ ਜੀ, ਠੀਕ ਆ ਜੀ। ਤੇ ਬਾਕੀ ਦੋਸਤੋ ਮੱਝ ਜਿੰਨੀ ਆ ਵਜਨ ਵਟਾ ਪਤਲੇ ਪਿੰਡੇ ਦੇ ਵਿੱਚ ਆ, ਬਾਕੀ ਸੂਬਿਆਂ ਦੇ ਵਿੱਚ ਕੋਈ ਪੰਜਵੇਂ ਮੰਨ ਲਏ, ਛੇਵੇਂ ਮੰਨ ਲਏ ਦੋਸਤੋ, ਸੂਬਿਆਂ ਦੇ ਵਿੱਚ ਤੁਸੀਂ ਆਪਦੀ ਸਮਝ ਵੇਖ ਲਿਓ।
ਵੇਖੋ ਹਾਂ,
ਤੇ ਸੂਬਿਆਂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰਤਾ, ਵੀਰ ਝੰਡੇ ਨੇ ਵੀ ਕਹਿਤਾ ਸੂਬਿਆਂ ਦੇ ਵਿੱਚ ਬੇਸ਼ੱਕ, ਪਰ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਬਾਕੀ ਵਜਨ ਲੋਡ ਜਿੰਨਾ ਹੈਗਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਵਜਨ ਲੋਡ ਪੂਰਾ।
ਇੱਥੇ ਲੈ ਆ ਛੇਤੀ ਗਾਂ।
ਤੇ ਬਾਕੀ ਦਿਨ ਹਜੇ ਦੋਸਤੋ ਕੱਢ ਲੈ ਜੂਗੀ, ਠੀਕ ਆ, ਕੋਈ 8 ਦਿਨ 10 ਦਿਨ ਕੋਈ ਸਮਾਂ ਵੀਰ ਮੰਨ ਕੇ ਸੌਦਾ ਕਰ ਲੇ। ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ ਜੀ,
ਹਾਂਜੀ
ਠੀਕ ਆ। ਤੇ ਆ ਲਓ। ਅੱਛਾ, ਤੇ ਝੰਡੇ ਵੀਰ ਕਿੱਥੋਂ ਕੁ ਤੱਕ ਫਿਰ ਲੈਣ ਦੇਣ ਵਾਲੀ ਗੱਲ ਕੀ ਰਹੂਗੀ ਇਹਦੀ?
ਸੰਧੂ ਸਾਹਿਬ, ਉਸ ਤਰ੍ਹਾਂ ਜਿੱਡੀ ਮੈਂ ਆ ਮੁੱਲ ਤੇ ਭਾਵੇਂ 60 ਵੀ ਕਰ ਲਈਏ ਜਾਇਜ਼ ਆ, ਪਰ ਆਪਾਂ ਹਾਂ ਨਾ ਜੇ ਮੈਂ ਨਾ 50 ਅੰਦਰ ਕਰਕੇ ਦੇਣੀ ਆ, ਮੰਨ ਲਓ 2000 ਕਰ ਦਈਏ ਅੰਦਰ।
ਆ ਕਿੰਨਾ ਕੁ ਅੰਦਰ ਕਰਨਾ ਫਿਰ? 48 ਦੀ।
ਹਾਂਜੀ, 48 ਦੀ।
ਅੱਛਾ ਜੀ,
ਹਾਂਜੀ, ਵੇਖ ਲਓ ਮੈਂ ਉਸ ਤਰ੍ਹਾਂ ਲੰਮੀ ਲੰਮੀ ਪੂਰੀ ਜੇ।
ਹਾਂ
ਬਾਕੀ ਇਹ ਆ ਵੀ ਕੁੜਾ ਪੱਖ ਸਾਰੇ ਤੁਹਾਨੂੰ ਪਤਾ ਨੀਲੀ ਨੀਲੀ ਵਾਲੇ ਲੱਗੇ ਹੈ ਵੀ, ਮੰਨ ਲਓ ਲਿੱਸੀ ਨਹੀਂ ਗੀ ਮੈਂ, ਚਲੋ ਹਾਂਜੀ ਰਾਜੀਆਂ 'ਚ ਹੀ ਆਉਂਦੀ ਆ।
ਹਾਂ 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 ਬਿਲਕੁਲ।
ਤੇ ਹਾਂਜੀ ਹਾਂਜੀ ਹਾਂਜੀ, ਸੋਇਆਂ 'ਚ ਵੱਧ ਹੋਣ ਕਰਕੇ ਵੀ ਚਲੋ ਜਾਇਜ਼ ਦੇ ਦਈਏ।
ਚੱਲ ਇੰਨਾ ਵੀ ਸੂਬਿਆਂ ਦੇ ਵਿੱਚ ਵੱਧ ਹੋਣ ਕਰਕੇ ਆਪਾਂ ਇੰਨਾ ਰੇਟ ਆ, ਤੇ ਉਹ ਹੁਣ ਮੰਨ ਲਾ ਜਿਵੇਂ ਓਰੀਜਨਲ ਦੂਜਾ ਤੀਜਾ ਹੋਵੇ ਫਿਰ ਤੁਹਾਨੂੰ ਪਤਾ ਰੇਟ ਤਾਂ ਆਪਾਂ ਜਿਹੜੇ ਹਿਸਾਬ ਦਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਫਿਰ ਤੇ ਆਪਾਂ ਕਰ ਲਈਏ। ਹਾਂਜੀ
ਤੇ ਚਲੋ ਦੋਸਤੋ ਬਾਕੀ ਸੂਬਿਆਂ ਦੇ ਕਰਕੇ ਜਿਹੜਾ ਰੇਟ ਆ 48,000 ਆ।
ਹਾਂਜੀ
ਬਾਕੀ ਆਣ ਕੇ ਉਹਦੀ ਤਿੱਪ ਕੇ ਵੇਖੋ। ਝੰਡੇ ਵੀ ਅੱਗੇ ਆ ਗਈ ਆਪਣੇ ਕੋਲੇ ਝੋਟੀ, ਇਹ ਕਿੱਥੋਂ ਕੱਢ ਲਿਆ ਪੀਸ
ਹਾਂਜੀ, ਇਹ ਪੀਸ ਵੇਖੋ ਹਾਂ ਤੁਸੀਂ ਉਸ ਤਰ੍ਹਾਂ ਇਹ ਹੈ ਆ ਨਹੀਂ ਬਹੁਤ ਸੁਥਰੀ ਆ।
ਹੈ? ਚੰਗਾ ਹੈਗੇ, ਚੰਗਾ ਸੁਥਰੀ ਆ।
ਮੈਂ ਤਾਂ ਚਲੋ ਪਾਈ ਨਹੀਂ, ਮੈਂ ਕਿਹਾ ਵੀ ਮੰਨ ਲਓ ਹੋ ਜਾਣਾ ਵਾ। ਬਾਕੀ ਇਹ ਆ ਵੀ ਮੁੜ ਕੇ ਮੁੰਡਾਂ ਦਾ ਪਾ ਦਈਏ ਇਹ, ਮੈਂ ਨਾ 2-4 ਦਿਨ ਲੈ ਜਾਣੇ, ਝੋਟੀ ਚਲੋ ਸੁਥਰੀ ਆ।
ਹਾਂ
ਪਹਿਲਾਂ ਨਾ ਸੰਧੂ ਸਾਹਿਬ।
ਤੁਸੀਂ ਤੈਨੂੰ ਇੱਕ ਸਾਈਡ ਤੇ ਲਾਇਆ ਸੀ ਵੀ ਚਲੋ ਯਾਰ 2 ਕੁ ਦਿਨਾਂ ਬਾਅਦ ਸੂਸਾ ਪਊਗੀ ਤੇ ਫਿਰ ਵੇਚਣੀ ਹੈ ਤੇ।
ਹਾਂਜੀ, ਫੇਰ ਹੀ ਵੇਚਾਂਗੇ।
ਅੱਛਾ
ਹਾਂਜੀ ਹਾਂਜੀ, ਤੇ ਉਹ ਮੁੜ ਕੇ ਮੈਂ ਕਿਹਾ ਚਲੋ ਕਈ ਵਾਰੀ ਕਈ ਭੈਣ ਭਰਾ ਆਖ ਦਿੰਦੇ ਆ ਵੀ ਨਹੀਂ ਅਸੀਂ ਸੂਣ ਵਾਲਾ ਕੋਈ ਨਹੀਂ, 4 ਦਿਨ ਡੰਗਰ ਸਾਂਭਣਾ ਵਾ।
ਹਾਂ, ਅੱਛਾ ਜੀ,
ਬਾਕੀ ਇੰਨੇ ਕੁ ਦਿਨ ਹੀ ਸੰਧੂ ਸਾਹਿਬ ਲਊਗੀ, ਝੋਟੀ ਤਿਆਰ ਹੋਊ, ਵੱਧ ਤੋਂ ਵੱਧ 5 ਲੈ ਜੂਗੀ, 6 ਲੈ ਜੂਗੀ ਦਿਨ।
5-4 ਦਿਨ ਕੱਢ ਜੂਗੀ ਅਜੇ, ਰਾਜੀ ਆ।
ਹਾਂਜੀ ਹਾਂਜੀ, ਕੱਢ ਜੂਗੀ। ਬਾਕੀ ਥਣਾ ਥੁਣਾ ਜਾਇਆ ਵੇਖੋ ਕਿੱਦਾਂ ਵਿਚਾਰੀ ਕਰ, ਚੌਂ ਨੁੱਕਰਾਂ 'ਚ ਥਣ ਲੱਗਾ ਜੇ।
ਹਾਂ ਲਓ ਜੀ, ਸੋ ਚਾਰੇ ਥਾਣਾ ਦੋਸਤੋ ਚੌਂ ਕੋਠਾਂ ਤੇ ਆਪਾਂ ਕਹਿ ਦਈਏ ਨਾ ਜਿਵੇਂ ਪੀੜ੍ਹੀ ਦੇ ਪਾਵਿਆਂ ਵਾਂਗੂ ਉਵੇਂ ਥਣ ਲੱਗਾ।
ਹਾਂਜੀ ਹਾਂਜੀ ਹਾਂਜੀ, ਫੇਸ ਕੁਆਲਿਟੀ ਬਹੁਤ ਵਧੀਆ ਜੇ ਵੇਖੋ।
ਤਾਂ ਚੌੜੀ ਪਿੱਠ ਪੁੜੇ ਦੀ ਆ, ਥੱਬਿਆਂ ਦੇ ਥੱਬੇ ਕਰਮਾਂ ਵਾਲੀ ਬਿਲਕੁਲ ਪਿੱਠ ਪੁੜੇ ਵਾਲੇ ਪਾਸਿਓਂ।
ਹਾਂਜੀ
ਤਾਂ ਸਿੰਗੀ ਸੁੰਗੀ ਵੇਖੋ ਬਰੀਕੀ ਵੀ ਕਾਫੀ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਚਿੱਬ ਕੱਢ ਆ।
ਹਾਂਜੀ, ਸੀਲੀ ਸਾਲੀ ਬੜੀ ਕਰਮ ਵਾਲੀ ਲੱਗੀ ਆ।
ਆ ਲਓ ਜੀ,
ਹਾਂ ਵੇਖੋ। ਹੂੰ
ਹਵਾਨਾ ਲੇਵਾ ਤੁਹਾਡਾ ਦੋਸਤੋ ਬਿਲਕੁਲ ਮੁੱਢ ਤੋਂ ਚੌਰਸ ਲੇਵਾ ਤੇ ਜੰਮੀ ਪਲੀ ਪੂਰੀ ਆ। ਕੋਈ ਜਿੱਥੋਂ ਵੀ ਆਈ ਆ ਚੰਗੇ ਫਾਰਮਰ ਵੀਰ ਤੋਂ ਆਈ ਆ ਵੀ ਚੰਗੀ ਸੋਹਣੀ ਸੇਵਾ ਸੁਵਾ ਕੀਤੀ ਕਿਸੇ ਵੀਰ ਨੇ।
ਹਾਂਜੀ ਹਾਂਜੀ
ਤੇ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ, ਚਾਹੇ ਪਿੱਠ ਪੁੜੇ ਵਾਲੇ ਪਾਸਿਓਂ ਵੇਖ ਲਓ ਤੇ ਚਾਹੇ ਲੇਵੇ ਹਵਾਨੇ ਵਾਲੇ ਪਾਸਿਓਂ ਦੇਖ ਲਈਏ, ਠੀਕ ਆ।
ਹਾਂਜੀ ਹਾਂਜੀ
ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਦੋਸਤੋ ਸਪੇਸ ਕਾਫੀ ਸੋਹਣੀ ਆ, ਵੰਡ ਚੰਗੀ ਆ।
ਹਾਂ
ਅਗਲੇ ਪਿਛਲੇ ਥਣਾਂ ਦੀ ਬੇਸ਼ੱਕ ਕੋਈ 2-2 3-3 ਇੰਚ ਦੀ ਸਪੇਸ ਹੋਵੇ, ਪਰ ਸੱਜੇ ਖੱਬੀ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋਗੇ ਵੀ 5-5 4-4 ਇੰਚ ਦੀ ਜਿਹੜੀ ਵਿੱਥ ਤੁਹਾਨੂੰ ਨਜ਼ਰ ਆਊਗੀ। ਆ ਦੇਖੋ, ਤਾਂ ਤਿੱਪਣ ਤੁੱਪਣ ਦਾ ਵੀਰ ਝੰਡੇ ਨੇ, ਓਕੇ ਰਿਪੋਰਟਾਂ ਨੇ।
ਹਾਂਜੀ ਬਿਲਕੁਲ ਵੀਰ ਜੀ ਓਕੇ। ਐਂ ਤਾਂ ਜਿੰਨਾ ਚਿਰ ਸਾਡੀ ਤਸੱਲੀ ਨਹੀਂ ਨਾ ਹੁੰਦੀ ਥੱਲਿਓਂ, ਅਸੀਂ ਓਨਾ ਚਿਰ ਉੱਠਦੇ ਨਹੀਂ ਜੇ।
ਆ ਸਹੀ ਗੱਲ ਆ।
ਐਂ ਤਸੱਲੀ ਕਰਕੇ ਉੱਠੀਦਾ ਵਾ ਵੀ ਮੁੜ ਕੇ ਨਾ ਕਹੇ ਭੈਣ ਭਰਾ ਨੇ, ਤੁਹਾਨੂੰ ਪਤਾ ਆਨਲਾਈਨ ਮੰਗਾਉਣੇ ਹੁੰਦੇ ਆ ਤੇ ਕਿਤੇ ਅਗਲੇ ਨੂੰ ਵੀ ਦਿੱਕਤ ਨਾ ਆਵੇ। ਕਿਉਂ ਕਈਆਂ ਨੇ ਨਹੀਂ ਤਿੱਪੇ ਹੁੰਦੇ ਡੰਗਰ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ, ਥਣ ਹੀ ਨਹੀਂ ਵੇਂਦੇ। ਆਪ ਇਸੇ ਕਰਕੇ ਰੱਖੀਦਾ ਵੀ ਨਹੀਂ, ਜੇ ਆਪਾਂ ਕਰਾਂਗੇ ਨਾ ਮੰਨ ਲਓ ਤਸੱਲੀ ਕਰਾਂਗੇ ਤੇ ਅਗਲੇ ਭੈਣ ਭਰਾ ਨੂੰ ਨਾ ਦਿੱਕਤ ਆਊ ਤੇ ਆਪਾਂ ਨੂੰ ਨਾ ਆਊਗੀ।
ਬਿਲਕੁਲ ਬਿਲਕੁਲ। ਤੁਹਾਨੂੰ ਥਣ ਵੀ ਜ਼ਰੂਰ ਦਿਖਾ ਦਿੰਦੇ ਆ ਥੋੜ੍ਹੀ ਜਿਹੀ।
ਵਿਖਾ ਦਿਓ
ਕਈ ਵਾਰ ਝੋਟੀ ਪਸ਼ੂ ਪਹਿਲੀ ਵਾਰੀ ਘਰੋਂ ਨਿਕਲਿਆ ਹੁੰਦਾ ਬਾਹਰ ਤੇ ਪਸ਼ੂ ਕਿਹੜਾ ਡਰਦਾ, ਤੇ ਆਹ ਦੇਖੋ। ਠੀਕ ਹੈ ਜੀ।
ਵੀਰ ਜੀ। ਮੁੱਲ ਤੇ ਲੱਖ ਰੁਪਈਆ ਵੀ ਕਰ ਲਈਏ ਤੇ ਜਾਇਜ਼ ਆ, ਝੋਟੀ ਬਹੁਤ ਸੁਥਰੀ ਆ ਥੱਲਿਓਂ, ਜਾਇਜ਼।
ਆਹ ਨਹੀਂ, ਆਪਾਂ ਲੱਖ ਨਹੀਂ ਕਰਨਾ, ਆਪਾਂ ਜਿੰਨਾ ਵੀ ਥੱਲੇ ਹੀ।
ਫਿਰ ਵੀਰ ਜੀ ਆਪਾਂ ਨਾ ਮੰਨ ਲਓ ਸਾਰੀਆਂ ਛੱਡ ਕੇ 86,000 ਦੀ ਝੋਟੀ ਦੇ ਦਈਏ, 90 ਤੋਂ ਵੀ ਅੰਦਰ ਕਰ ਲਈਏ ਜੇ ਕਿਸੇ ਨੇ ਵੀਰ ਭਰਾ ਨੇ ਦੂਰ ਨੇੜੇ ਖੜਨੀ ਵੀ ਹੋਊ, ਖੜਨੀ ਆ ਤੇ ਮੰਨ ਲਓ ਕੋਈ ਮੰਨ ਲਾ ਕਿਰਾਇਆ ਭਾੜਾ ਵੀ ਅਗਲੇ ਨੂੰ 90 ਦੇ ਵਿੱਚ ਐਡਜਸਟ ਜਿਹਾ ਹੋ ਜੇ।
86 ਦੀ। ਹਾਂ ਹਾਂ ਹਾਂ
ਹਾਂਜੀ ਹਾਂਜੀ। ਬਾਕੀ ਝੋਟੀ ਸੰਧੂ ਸਾਹਿਬ ਲੱਖੋਂ ਬਾਹਰ ਵੀ ਆ, ਇਹ ਨਹੀਂ ਗੱਲ ਵੀ ਨਹੀਂ।
ਬਿਲਕੁਲ ਬਿਲਕੁਲ।
ਬਾਕੀ ਆਪਾਂ ਨੂੰ ਕਹੇ ਵੀਰ ਨੇ ਦਿੱਤੀ ਆ ਤੇ ਆਪਾਂ ਵੀ ਅਗਲੇ ਕਹੇ ਭੈਣ ਭਰਾ ਨੂੰ ਦਵਾਂਗੇ ਜਾਇਜ਼ ਤੇ ਅਗਲਾ ਕੋਈ ਆਪਾਂ ਨੂੰ ਯਾਦ ਕਰੂਗਾ।
ਹਾਂ ਬਿਲਕੁਲ ਜੀ। ਨਾ ਵੀਰ, ਅਗਲੇ ਪਾਸੇ ਆਪਣੇ ਕੋਲ 4 ਵਹਿੜਾਂ ਨੇ, ਚਾਰੇ ਵਹਿੜਾਂ ਇਹਨਾਂ ਚੋਂ ਇੱਕ ਅੱਧੀ ਮੈਨੂੰ ਲੱਗਦਾ ਵਹਿੜ ਸੂਈ ਹੈ ਕਿ ਬਾਕੀ ਗੱਭਣੀਆਂ ਸਾਰੀਆਂ?
ਹਾਂਜੀ, 4 ਵਹਿੜਾਂ ਵੀਰ ਜੀ। ਸੰਧੂ ਸਾਹਿਬ ਆਹ ਵਹਿੜ ਸੂਈ ਆ, ਦੁੱਧ ਇਹਦੇ ਥੱਲੇ ਸੰਧੂ ਸਾਹਿਬ ਇਸ ਟਾਈਮ 11 ਤੋਂ 12 ਕਿਲੋ ਹੋਊਗਾ ਤੇ ਆਪਣੇ ਕੋਲ ਮੰਨ ਲਓ ਕੋਈ 10 ਲੀਟਰ ਠੰਡਾ ਕੀਤੇ ਦੀ ਆਪਣੇ ਕੋਲ ਕੋਈ ਗਰੰਟੀ ਲੈ ਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ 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 10, ਹਾਂਜੀ ਆਨਲਾਈਨ 10 ਕਿਲੋ ਭਾਵੇਂ ਕੋਈ ਇੱਥੇ ਕੋਈ ਆਊ ਤੇ 12 ਚਵਾਵਾਂਗੇ।
ਹੁਣ 10 ਕਿਲੋ ਦੁੱਧ ਮੰਨ ਕੇ ਕੋਈ ਆਨਲਾਈਨ ਸੌਦਾ ਕਰਦਾ,
ਠੀਕ ਆ।
ਸੂਬੇ ਪਹਿਲਾਂ ਨਹੀਂ ਜਾਂ ਦੂਜੇ
ਇਹ ਦੂਜੇ ਸੂਏ ਹੋਊ, ਦੂਜੇ ਸੂਏ ਤੇ ਬੱਚਾ ਨਹੀਂ, ਬੱਚਾ ਨਾ ਇਹਦਾ ਤੁਹਾਨੂੰ ਦੱਸਦੇ ਗੱਲ ਵੀ ਉਹ ਛੱਡਦੇ ਛੁੱਟਦੇ ਨਹੀਂ ਸੀ ਤੇ ਲੈਂਦਾ ਨਹੀਂ ਸੀ ਤੇ ਬੱਚਾ ਇਹਨੇ ਪਾਉਂਦੇ ਵੀ ਨਹੀਂ ਸੀ ਥੱਲੇ।
ਜਾਂ ਮਗਰ ਕਿਹਨੇ ਪਾਇਆ? ਅੱਛਾ ਜੀ, ਹਾਂ
ਤੇ ਆਪਾਂ ਮੈਂ ਕਿਹਾ ਕੀ ਕਰਨਾ ਲਿਆਣ ਕੇ, ਕੋਈ ਗੱਲ ਨਹੀਂ ਆਪੇ ਵਿਕਦੀ ਫਿਰੂ, ਕਰਮਾਂ ਵਾਲੀ ਵੈੜ ਚੰਗੀ ਆ, ਭਾਰ ਰੋਕਾ ਨਾਲੇ ਵੱਡੀ ਵੈੜ ਆ।
ਅੱਛਾ ਅੱਛਾ। ਲਓ ਵੀ ਦੋਸਤੋ, ਬੇਸ਼ੱਕ ਠੰਡੀ ਧੀਰੀ ਆ ਤੇ ਝੁੰਗੀ ਆ, ਸਿੰਘ ਸੁੰਗ ਥੋੜੇ ਜਿਹੇ ਹੈਗੇ, ਕੋਈ 4-3 4 ਇੰਚ ਸਿੰਘ ਹੈਗੇ ਆ, ਪਰ ਥਣ ਭਾਂਡਾ ਬੀਬੀਆ ਕਾਕੀ ਤੁਹਾਨੂੰ ਜਿਹੜਾ ਸਾਹਮਣੇ ਦੇਸੀ ਪੈਣਾ ਤੇ ਲੰਬਾਈ ਦੇ ਵਿੱਚ ਬਿਲਕੁਲ ਮੁੱਠੀ ਮੁੱਠੀ ਥਣ, ਸਪੇਸ ਵੰਡ ਤਕਰੀਬਨ ਜਿਹੜੀ ਆ ਕੋਈ 3-3 4-4 ਇੰਚ ਤੇ ਥਣ ਲੱਗਾ।
ਹਾਂਜੀ ਹਾਂਜੀ ਹਾਂ ਹਾਂ ਖਿੱਚ ਹੂੰ ਹਾਂ
ਤੇ ਜੇਕਰ ਕੋਈ ਦੋਸਤੋ ਵੀਰ ਇੱਥੇ ਆਣ ਕੇ ਚਾਹੁੰਦਾ, ਬੇਸ਼ੱਕ ਝੰਡਾ ਵੀਰਾਂ ਦਾ ਵੀ 11 ਕਿਲੋ ਚੋਲੋ, ਆਨਲਾਈਨ ਕੋਈ ਵੀਰ ਸੌਦਾ ਕਰਦਾ 10 ਕਿਲੋ ਤੇ ਵੀ ਤੁਸੀਂ ਮੰਗਵਾ ਸਕਦੇ ਹੋ।
ਗਰੰਟੀ ਵੀਰ ਜੀ ਐ ਠੰਡਾ ਕੀਤਾ ਮਿਲ ਲੇ ਕੋਈ, ਇਹ ਨਹੀਂ ਗੱਲ 10 ਹੀ 10 ਕਿਲੋ।
ਠੀਕ ਆ। ਬਾਕੀ ਬੱਚਾ ਨਹੀਂ ਹੈਗਾ, ਕਈ ਵੀਰਾਂ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੁੰਦਾ, ਪਤਾ ਨਹੀਂ ਕਦੋਂ ਦੀ ਸੂਈ ਹੋਵੇ।
ਹਾਂਜੀ ਹਾਂਜੀ
ਝੰਡੇ ਬਾਈ ਚੱਲ ਬੱਚਾ ਹੋਵੇ, ਬੰਦਾ ਐਸਟੀਮੇਟ ਬੱਚੇ ਤੋਂ ਲਾ ਲੈਂਦਾ, ਤੇ ਹੁਣ ਚਲੋ ਨਹੀਂ ਨਾਲ ਹੈਗਾ ਤੇ ਆਪਾਂ ਇਹ ਕਹਿ ਸਕਦੇ ਵੀ ਬੱਚਾ ਨਹੀਂ ਹੈਗਾ ਗੇ, ਤੇ ਕੋਈ ਆਪਦਾ ਜਿੱਦਾਂ ਮਰਜ਼ੀ ਵੰਡ ਲਾ ਲੇ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕੁ ਲੈਣ ਦੇਣਾ
ਬਟ ਮੁੱਲ ਵੀਰ ਜੀ ਜਾਇਜ਼ ਹੀ ਆ, ਮੁੱਲ ਆਪਾਂ ਕੋਈ ਇਹਦਾ 45 ਨਹੀਂ ਕਰਨਾ, 40 ਨਹੀਂ ਕਰਨਾ।
ਦੱਸੋ? ਹਾਂ,
ਵੈੜ ਦੇਣੀ ਆ ਵੀਰ ਜੀ 32,000 ਦੀ।
32।
ਹਾਂਜੀ, 32,000 ਦੀ ਵੈੜ ਦੇ ਦਈਏ। ਵੇਖੋ ਸੀਲ ਸਲੱਗ ਪੂਰੀ ਆ, ਚਵਾ ਪਸਮਾ ਕਰਮਾਂ ਵਾਲੀ ਨੂੰ ਵੇਖੋ ਲੱਗਾ ਪੂਰਾ ਵਧੀਆ।
ਲਓ ਜੀ,
ਹਾਂਜੀ, ਵੈੜ ਵੱਡੀ ਆ।
32,000 ਦੀ ਦੋਸਤੋ ਜਿਹੜੀ ਇਹ ਵੈੜ ਮਿਲ ਜੂਗੀ।
ਹਾਂਜੀ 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 ਹਾਂਜੀ
ਠੀਕ ਆ। ਆ ਨਹੀਂ ਚੰਗੀ ਆ, ਜਿੰਨੇ ਵੀ ਆ ਨਿੱਗਰ ਆ, ਕਿਸੇ ਪਾਸੋਂ ਲਿੱਸੀ ਫਿੱਕੀ ਥੋੜਾ ਆ ਲਓ।
ਹਾਂਜੀ ਹਾਂਜੀ। ਤੇ ਬਾਕੀ
ਬਾਕੀ ਥਣ ਲੇਵੇ ਦੀ ਦੋਸਤੋ ਕਮਾਲ ਆ, ਸਾਫ ਸੁਥਰੀ ਆ।
ਹਾਂ
ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ, ਚੋਬੋ।
ਹਾਂ ਹਾਂਜੀ।
ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਇਹ ਵੀ ਦੂਜਾ ਸੂਆ ਵੈੜ ਆ।
ਦੂਜੇ ਸੂਬੇ ਸੂਈ ਆ,
ਹਾਂ ਹਾਂਜੀ ਹਾਂਜੀ, ਦੂਜੇ ਸੂਣੀ ਆ ਬਹੁਤ। ਇਹ ਵੀ ਮੰਨ ਲਓ ਆ ਵੇਖੋ, ਹਾਂਜੀ ਗੱਭਣ।
ਗੱਭਣ। ਹਾਂ ਹਾਂ
ਬਾਕੀ ਬਣੂ ਬੁਣੂ ਬਹੁਤ ਕਰਮਾਂ ਵਾਲੀ ਆ। ਵੇਖੋ ਥਣ ਥੁਣ ਕਿੱਡਾ ਮੁੱਠੀ ਵਾਲਾ, ਵੇਖੋ ਫਾਰਮੀ ਵੈੜ ਆ ਜੀ। ਹਾਂਜੀ ਹਾਂਜੀ, ਅਜੇ ਖੜੂਗੀ ਦਿਨ ਦੁਣ ਕਰਮਾਂ ਵਾਲੀ, ਇਹ ਆ ਵੀ ਖੁੱਲੂ ਖੱਲੂ ਬੜੀ।
ਲਓ ਜੀ, ਵੱਡੀ ਵੈੜ ਆ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ
ਨਾਰਮਲ ਇੱਕ ਆਪਾਂ ਇਹ ਵੀ ਕਹਿ ਸਕਦੇ ਵੀ ਨਸਲ ਬਰੀਡ ਦੇ ਵਿੱਚ ਪੂਰੀ ਆ, ਗੋਰੇ ਰੰਗ ਦੇ ਵਿੱਚ ਆ ਤੇ ਤਕਰੀਬਨ ਦਿਨ ਦੀ ਗੱਲ ਕਰ ਲਈਏ, ਦਿਨ ਲੈ ਕੇ ਜਾਊਗੀ ਹਜੇ ਖੁੱਲੇ ਡੁੱਲੇ।
ਹਾਂਜੀ ਹਾਂ ਹਾਂਜੀ
ਮੇਰਾ ਵੀਰ ਹੌਸਲਾ ਨਾ ਛੱਡਿਓ ਜਿਹਨੇ ਲੈਣੀ ਆ, ਦਿਨ ਖੁੱਲੇ ਲੈ ਜਾਊਗੀ, ਹੋ ਸਕਦਾ ਵੀ 10 ਦੇ 15 ਦਿਨ ਲੈ ਜੇ।
ਹਾਂ, ਬਸ ਬਸ, ਹਾਂਜੀ ਹਾਂਜੀ। ਜੇ 15 ਦਿਨ ਸੰਧੂ ਸਾਹਿਬ ਲੈ ਜੇ ਨਾ ਤੇ ਉੱਤੋਂ ਵੀ ਵੈੜ, ਚਲੋ ਇਹ ਆ ਵੀ ਥੋੜੀ ਜਿਹੀ ਰੁਲੇ ਘਰੋਂ ਆਈ ਆ, ਮੰਨ ਲਓ ਇਹ ਆ ਵੀ ਜੇ 15 ਦਿਨ ਵੈੜ ਲੈ ਜੇ, ਵੇਖੋ ਵੈੜ ਵੇਖੋ ਮੂੰਹ ਮਾਂ ਕਿੱਡਾ ਸੋਹਣਾ ਕਰਮਾਂ ਵਾਲੀ ਨੂੰ, ਸਾਰਾ ਸਰੀਰ ਹੀ ਬਹੁਤ ਬਰੀਡ ਲੱਗੀ ਕਰਮਾਂ ਵਾਲੀ ਨੂੰ ਵੇਖੋ।
ਤੇ ਹਾਂ ਹਾਂ, ਨਹੀਂ ਮੈਂ ਪਹਿਲਾਂ ਦੱਸਤਾ ਵੀ ਨਸਲ ਬਰੀਡ ਦੇ ਵਿੱਚ ਆ ਤੇ ਬਿਲਕੁਲ ਵਾਈਟ ਰੰਗ ਆ ਦੋਸਤੋ, ਬਲੈਕ ਜਿਹੜੇ ਡਾਟ ਸਪੌਟ ਹੈਗੇ ਆ, ਪਰ ਥਣ ਚੱਡਾ ਤੁਸੀਂ ਵੇਖੋ ਕਰਮ ਵਾਲੀ।
ਹਾਂਜੀ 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 ਹਾਂਜੀ
ਮੈਂ ਤਾਂ ਕਰਕੇ ਕਿਹਾ ਵੀ ਥੋੜਾ ਹੌਸਲਾ ਦੋਸਤੋ, ਜਿੰਨਾ ਪਸ਼ੂ ਦਿਨ ਲੈ ਜਾਊਗਾ ਬਣੂਗੀ ਉਸ ਹਿਸਾਬ ਨਾਲ ਉਨਾ ਪੂਰਾ ਥਣ ਤੁਹਾਨੂੰ ਪੂਰਾ ਮੁੱਠੀ ਆ, ਰੋਕ ਰੋਕ ਥਣ ਆ।
ਹਾਂਜੀ ਹਾਂਜੀ
ਤੇ ਜਿਵੇਂ ਜਿਵੇਂ ਲੇਵਾ ਭਰਨਾ ਸ਼ੁਰੂ ਕਰਤਾ, ਸਪੇਸ ਜਿਹੜੀ ਸੱਜੀ ਖੱਬੀ ਬਹਿਣੀ ਦੀ ਤੁਹਾਨੂੰ ਮਗਰਲੇ ਥਣਾਂ 'ਚ ਘੱਟ ਨਜ਼ਰ ਆਉਂਦੀ ਹੈ, ਪੂਰਾ ਖੁੱਲ ਜੂਗਾ, ਠੀਕ ਹੈ, ਖੁੱਲ ਜੂਗਾ।
ਹਾਂਜੀ, ਪੂਰਾ ਖੁੱਲ ਜੂ। ਉਹ ਤੁਹਾਨੂੰ ਪਤਾ ਜੇ ਨਾ ਥੋੜੀ ਜਿਹੀ ਵੇਖੋ ਲਾਗੇ ਆ ਨਾ ਮੰਨ ਲਓ ਕਰਕੇ, ਤੇ ਬਾਕੀ ਪੂਰਾ ਵਾ।
ਹਾਂ
ਮੰਨ ਲਓ ਇੱਧਰ ਵੇਖੋ, ਆਹ ਵੇਖੋ ਸਪੇਸ ਬੜੀ ਆ।
ਆ ਲਓ, ਮੈਂ ਉਹੀ ਦੱਸਦਾ ਵੀ ਝੰਡੇ ਵੀਰ ਜਿਵੇਂ ਲੇਵਾ ਇਹਨੇ ਭਰ ਲਿਆ ਨਾ, ਦੁੱਧ ਨਾਲ ਬੌਲੇ ਨਾਲ ਲੇਵਾ ਭਰ ਗਿਆ ਤੇ ਉਵੇਂ ਉਵੇਂ ਨਖੇੜ ਆਪਣੇ ਆਪ ਵੇਖਣ ਦੇ ਵਿੱਚ ਨਜ਼ਰ ਆਊਗਾ।
ਹਾਂਜੀ, ਆਹ ਵੇਖੋ। ਹਾਂਜੀ ਹਾਂਜੀ, ਉਹ ਕਰ। ਹਾਂਜੀ ਹਾਂਜੀ ਹਾਂਜੀ
ਚੰਗੀ ਵਹਿੜ ਆ, ਸੂਆ ਕੋਈ ਵੀਰ ਦੂਜਾ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂਜੀ, ਦੂਜਾ ਸੂਆ ਸੰਧੂ ਸਾਹਿਬ ਗਰੰਟੀ ਨਾਲ ਦੂਜਾ ਵਾ, ਅਜੇ ਜਿਹੜੀਆਂ ਸਾਈਡਾਂ ਵਾਲੀਆਂ ਕੰਨੀਆਂ ਵੀ ਬਰਾਬਰ ਕਰਨ ਦਈ ਆ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਆ ਝੰਡੇ ਵੀਰ ਇਹਦਾ?
ਮੁੱਲ ਸੰਧੂ ਸਾਹਿਬ 62,000 ਰੁਪਈਆ ਕਰ ਲਈਏ।
62?
ਹਾਂਜੀ,
62 ਤੋਂ ਵਾਹਵਾ ਚੋਖਾ ਹੀ ਹੋ ਗਿਆ ਜੀ।
ਜ਼ਿਆਦਾ ਵਾ, ਘੱਟ ਕਰ ਲਓ, ਕੋਈ ਨਹੀਂ, ਫਿਰ ਕੀ ਆ।
ਆਹੋ ਆਹੋ, ਆਉਣ ਤੋਂ ਦੇ ਦੋ ਥੱਲੇ ਜਿੰਨੇ ਦੀ ਭੈਣ ਭਰਾਵਾਂ ਨੂੰ ਦੇਣੀ ਹੈ।
ਹਾਂਜੀ, 2000 ਛੱਡ ਦਈਏ 60 ਚੋਂ।
ਇਹ ਕਿਤੇ ਕਿੰਨਾ ਕੁ ਛੱਡਿਆ ਗਿਆ।
ਹਾਂਜੀ, ਨਹੀਂ ਜਾਇਜ਼ ਹੀ ਆ, ਤੈਨੂੰ ਪਤਾ ਵੈੜ ਚੰਗੀ ਜੇ, ਬਾਕੀ ਇਹ ਆ ਵੀ ਸੂਈ ਸਵਾਈ ਵੈੜ 75 ਦੀ ਵਿਕਣੀ ਜੇ ਵੇਖੋ ਹੈ, ਕੋਈ 5-4 ਹਜ਼ਾਰ ਰੁਪਈਆ ਇਹ ਗੱਲ ਹੈਗੀ।
ਚੰਗੀ ਇੰਨੀ ਬੈਠ ਦੇ ਵਿੱਚ ਕੋਈ ਕਮੀ ਨਹੀਂ ਜਿਹੜੇ ਹਾਂ ਬਿਲਕੁਲ ਤਿਆਰ ਹੋਵੇ ਤਾਂ ਮੈਨੂੰ ਤਾਂ ਵੀ ਚਲੋ ਜਿੰਨੇ ਦੀ ਮਰਜ਼ੀ ਆ, ਬਾਕੀ ਉਹੀ 10 ਕੁ ਦਿਨਾਂ ਦਾ ਓਹਲਾ ਵਿੱਚ।
ਹੁਣ ਚਲੋ ਥੋੜੀ ਜਿਹੀ ਦਿਨਾਂ ਦੇ ਕਰਕੇ ਆ ਆਤਾ ਤੇ ਵੈੜ ਆਈ, ਵੇਖੋ ਬਣਨੀ ਕਿਸ ਤਰ੍ਹਾਂ ਥੱਲਿਓ। ਹਾਂਜੀ ਹਾਂਜੀ ਹਾਂਜੀ, 10 ਕੁ ਦਿਨਾਂ ਦਾ ਮੰਨ ਲਓ, 10 ਦਿਨ ਇਹ ਮੰਨ ਲਓ ਕਰਮਾਂ ਵਾਲੀ ਖਾ ਗਈ ਨਾ ਰੁਪਈਆ 2000 ਵੰਡ ਦੀ ਬੋਰੀ ਇੱਕ ਖਾ ਗਈ ਇਹਨੇ, ਤੁਹਾਨੂੰ ਪਤਾ ਥੱਲਿਓਂ ਖੁੱਲਣਾ ਵਾ।
ਹਾਂ ਹਾਂ, ਬਾਕੀ ਦੋਸਤ ਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਅੱਛਾ ਝੰਡੇ ਵੀਰ ਅੱਗੇ ਕੀ ਆ?
ਅੱਗੇ ਵੀ ਵੈੜ ਸੰਧੂ ਸਾਹਿਬ ਬਹੁਤ ਇੱਕ ਟੌਪ ਦੀ ਆ ਕ੍ਰੋਸ ਪਾਣ ਦੇ ਵਿੱਚ ਵੀ, ਮੰਨ ਲਓ ਸੀਲ ਸਲੱਗ ਬੜੀ ਆ, ਤੇ ਮੰਨ ਲਓ ਆ ਥਣ ਥੁਣ ਵੇਖੋ ਕਿੱਡਾ ਮਈਆਂ ਵਾਲਾ ਹੀ ਕਰਮਾਂ ਵਾਲੀ ਨੂੰ ਲੱਗਾ।
ਅੱਛਾ ਜੀ, ਹਾਂ ਠੀਕ ਆ।
ਹਾਂਜੀ ਹਾਂਜੀ, ਖੋਲ ਵੀ ਸ਼ੇਰਾ।
ਲਓ ਵੀ ਵੱਛੀ ਦੋਸਤੋ ਇਹ ਵੀ ਚਲੋ ਚੰਗੀ ਆ, ਸੂਆ ਦੂਜਾ ਸੂੰਦੀ ਅੱਗੇ,
ਹਾਂ ਹਾਂਜੀ ਹਾਂਜੀ, ਸੂਆ ਦੂਜਾ ਸੂਣਾ ਜੀ ਇਹਨੇ।
ਠੀਕ ਆ ਜੀ।
ਥੋੜਾ ਜਿਹਾ ਨਾ ਮੰਨ ਲਓ ਇਹ ਆ ਵੀ ਚਲੋ ਕਈ ਵਾਰੀ ਤੁਹਾਨੂੰ ਪਤਾ ਡੰਗਰ ਆਮ ਨਾਰਮਲ ਚ ਘਰ ਚ ਆਉਂਦਾ, ਸੇਵਾ ਸੂਵਾ ਵੀ ਓਨੀ ਕੁ ਹੁੰਦੀ ਵੀ ਨੀ ਗੀ, ਤੇ ਬਾਕੀ ਚਲੋ ਇਹ ਆ ਵੀ ਹੈ ਵੀ ਵੈੜ ਵੀ ਵੱਡੀ ਜੇ ਫੁੱਲ।
ਹਾਂ ਤੇ ਦਿਨ ਲੈ ਜੂ ਹਜੇ ਵੀ ਹਨਾ।
ਹਾਂਜੀ ਹਾਂਜੀ, ਦਿਨ ਖੜੂਗੀ ਵੀਰ ਜੀ ਇਹ ਵੀ, ਦਿਨ 10 ਲੈ ਗਈ ਨਾ ਸੰਧੂ ਸਾਹਿਬ, ਬਣੂ ਬੜੀ ਵੇਖੋ ਕਿਸ ਤਰ੍ਹਾਂ ਉਤਰਾ ਨਾ ਮਗਰ ਵੱਟ ਵੁੱਟ ਕਿਸ ਤਰ੍ਹਾਂ ਇਹਨੇ ਸਾਰੇ ਕਰਮਾਂ ਵਾਲੀ ਨੇ ਕੱਢਣੇ ਆ।
ਹਾਂ ਹਾਂ ਹਾਂ, ਲਓ ਵੀ ਦੋਸਤੋ ਪੇਟ ਪੂਟ ਉਸ ਤਰ੍ਹਾਂ ਦਾ ਜਿਵੇਂ ਦੁੱਧ ਨੇ ਮੋਟਰਸਾਈਕਲ ਦੇ ਨਾਲ ਡਰਮ ਟੰਗੇ ਹੁੰਦੇ ਆ,
ਹਾਂਜੀ ਹਾਂ, ਡਰਮ ਟੰਗਿਆਂ ਦੇ ਵੇਖ ਲਓ ਕਿ ਨਹੀਂ, ਐ ਪੂਰੀ ਚੌੜੀ ਚਾੜੀ ਆ।
ਪੂਰੀ ਆ ਰੱਜੀ ਪੁੱਜੀ ਆ ਜਿੰਨੀ ਵੀ ਆ।
ਹਾਂਜੀ ਹਾਂਜੀ, ਜਿੰਨੀ ਕੁ ਵੀ ਮੰਨ ਲਓ ਇਹ ਆ ਵੀ ਤੇ
ਲਓ ਵੀ ਭਰਾਵੋ, ਵੈੜ ਕ੍ਰੋਸ ਅੰਗ ਦੇ ਵਿੱਚ ਤੁਸੀਂ ਇਹ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ।
ਹਾਂਜੀ। ਤੇ ਬਾਕੀ ਆਹ ਵੇਖੋ ਲੜ ਲੁੜ ਕਿੱਡੇ ਸੰਧੂ ਸਾਹਿਬ ਨੇ ਕਰਮਾਂ ਵਾਲੀ ਨੇ, ਥਣ ਥੁਣ ਬੜਾ ਲੱਗਾ ਕਰਮਾਂ ਵਾਲੀ ਨੂੰ, ਬਹੁਤਾ ਦੂਰਾ ਦੂਰਾ ਥਣ ਜਿਹਨੂੰ ਆਪਾਂ ਆਖ ਦਿੰਦੇ ਆ ਨਾ।
ਹਾਂ ਹਾਂ ਹਾਂ,
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ ਪੂਰਾ ਆਇਆ, ਆਹ ਵੇਖੋ।
ਅਜੇ ਚਲੋ ਥੋੜਾ ਜਿਹਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਥੋੜੀ ਜਿਹੀ ਅਜੇ ਕੱਚੀ ਕਰਕੇ, ਬਾਕੀ ਸੀਲੀਆਂ ਸੂਲੀਆਂ ਬੜੀਆਂ ਕਰਮਾਂ ਵਾਲੀ ਨੂੰ।
ਆਹ ਕਰੋ ਚੈੱਕ।
ਹਾਂਜੀ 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 ਹਾਂਜੀ।
ਨਹੀਂ, ਨਾਰਮਲ ਚਲੋ ਕਈ ਵਾਰ ਪਸ਼ੂ ਇਹਨਾਂ ਹੱਥ ਨਹੀਂ ਲਵਾਉਂਦਾ ਹੈਗਾ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਸੱਜਣ ਬਹਿ ਕੇ ਥੱਲੇ ਤਸੱਲੀ ਕਰੀ ਜਾਵੇ।
ਤੇ ਤਸੱਲੀ ਕਰੇ ਜੀ, ਬਾਕੀ ਆਪਾਂ ਤਸੱਲੀ ਕਰਕੇ ਸੰਧੂ ਸਾਹਿਬ ਲਿਆਂਦੀ ਆ। ਆਹ ਵੇਖੋ ਕਿੱਥੇ ਇਹਨੇ ਅਜੇ ਆ ਵੀ ਖਾ ਪੀ ਕੇ ਕਰਮਾਂ ਵਾਲੀ ਨੇ 10 ਦੇ 12 ਵੀ ਲੈ ਜੂ ਨਾ ਤੇ ਥੱਲੋਂ ਵੀ ਪੰਡਾਂ ਪਾਊਗੀ ਇਹ।
ਹਾਂ ਹਾਂ ਹਾਂ, ਅਸਲ ਦੇ ਵਿੱਚ ਤਾਂ ਚਲੋ ਝੰਡੇ ਵੀਰ ਜਿੰਨੀ ਮਿਆਦ ਦਿਨਾਂ ਦੀ ਪੂਰੀ ਕਰਕੇ ਸੂਣਾ ਪਸ਼ੂ ਨੇ। ਹਾਂ, ਇੱਕ ਗੱਲ ਵੱਖਰੀ ਹੈ ਵੀ ਚਲੋ ਥੋੜਾ ਬਹੁਤਾ ਤਿਆਰ ਹੋਵੇ, ਕੋਈ 5-4 ਦਿਨਾਂ ਦਾ ਹੋਵੇ, ਸਫ਼ਰ 'ਚ ਚਲਾ ਜਾਵੇ ਤਾਂ ਜਾਂਦੇ ਆ ਸੂਪੇ, ਪਰ ਜਿਹੜਾ ਇੰਨਾ ਪਸ਼ੂ ਹੈਗਾ ਚਲੋ 10-12 ਦਿਨਾਂ ਵਾਲਾ, ਇਹਨੇ ਪੂਰਾ ਆਪਦਾ ਸਮਾਂ ਲੈ ਕੇ ਘਟ ਕੇ ਨਾ ਪਸ਼ੂ ਸੂਬੇ ਬਾਅਦ ਉੱਤੇ ਦਿਨਾਂ ਦਾ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਸੋਨਾ, ਹਾਂਜੀ ਸਾਂਦਿਆਂ ਸੂਪੇ, ਸਹੀ ਗੱਲ ਆ। ਹਾਂਜੀ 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 ਹਾਂਜੀ। ਵਾਧੇ ਉੱਤੇ ਲੈ ਜੇ ਨਾ ਜੀ, ਕੋਈ ਗੱਲ ਨਹੀਂ, ਨਾਲੇ ਡੰਗਰ ਬਣ ਜਾਂਦਾ ਜੀ ਨਾਲੇ ਤੇ ਨਾਲੇ ਆ ਵੀ ਦੁੱਧ ਦੀ ਉਹਦੀ ਤੁਹਾਨੂੰ ਪਤਾ ਕੰਪੈਸਿਟੀ ਵੱਧ ਜਾਂਦੀ ਆ।
ਹਾਂ ਬਸ ਜੀ। ਤੇ ਕਿੱਥੋਂ ਕੁ ਤੱਕ ਦੇ ਦੇਣੀ ਹੈ ਇਹ ਬੱਚੀ?
ਹਾਂਜੀ ਹਾਂਜੀ। ਸੰਧੂ ਸਾਹਿਬ ਜਾਇਜ਼ ਹੀ ਆ, ਕੋਈ ਨਾ 45 ਮੁੱਲ ਕਰੀਏ ਨਾ 40 ਕਰੀਏ, 36,000 ਦੀ ਵੱਛੀ ਦੇ ਦਈਏ।
ਹਾਂ ਛੱਡੋ 36।
ਹਾਂਜੀ ਹਾਂਜੀ, 36,000 ਦੀ। ਹਾਂ ਨਾ ਵੀ ਉਸ ਤਰ੍ਹਾਂ ਵੇਖ ਲਓ ਵੀ ਵੱਛੀ ਕਿੱਡੀ ਆ।
ਲਓ ਵੀ ਦੋਸਤੋ,
ਜੇ ਮੈਂ ਕੋਈ ਕਹੇ ਵੇਲੇ ਕੋਈ ਮੈਂ ਵੱਧ ਘੱਟ ਮੁੱਲ ਕਰਦਾ, ਤੁਸੀਂ ਦੱਸ ਦਿਓ ਮੈਨੂੰ ਕੋਈ ਹੈ।
ਹਾਂ ਨਹੀਂ ਬਿਲਕੁਲ ਦੱਸਾਂ ਝੰਡੇ ਵੀਰ ਮੇਰੀ ਕੀ ਆਦਤ ਆ, ਆਪਾਂ ਉਹਦੇ ਭੈਣ ਭਰਾਵਾਂ ਛੱਡ ਦਿੰਦੇ, ਚਲੋ ਦੋ ਜੋ ਗੁੰਜਾਇਸ਼ ਹੋਊਗੀ 36,000 ਦੇ ਵਿੱਚ ਉਹ ਮਾਨਤਾਨ ਉਹ ਕਰਵਾ ਲੈਣ, ਤੁਸੀਂ ਕਰਦੇ ਆ ਜੇ, ਠੀਕ ਆ ਬਿਲਕੁਲ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਤੇ ਕੋਈ। ਹਾਂਜੀ ਹਾਂਜੀ
ਲਓ ਜੀ 36,000 ਦੇ ਵਿੱਚ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਥਣ ਪੂਰਾ ਮੋਟਾ ਗੁੱਲ ਥਣ ਤੇ ਚੰਗੀ ਵੈੜ ਆ, ਪਸੰਦ ਆਊਗੀ।
ਹਾਂਜੀ।
ਕੱਦ ਵੱਡਿਆਂ ਦੇ ਵਿੱਚ ਹੀ ਪੈਂਦਾ ਇਹਦਾ, ਹਾਂ ਵੱਡਿਆਂ ਦੇ ਵਿੱਚ ਹੀ ਕੱਦ ਪੈਂਦਾ।
ਵੱਡਾ ਕੱਦ ਆ ਜੀ, ਵੇਖੋ ਉਸ ਤਰ੍ਹਾਂ ਲੰਮੀ ਲੰਮੀ ਵੀ ਪੂਰੀ ਆ।
ਤੇ ਬਾਕੀ ਤਿੱਪਣ ਤੁੱਪਣ ਆਪਦੀ ਤਸੱਲੀ ਨਾਲ ਤੁਸੀਂ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਕੋਈ ਤਸੱਲੀ ਕਰੇ ਜੀ, ਆਪਾਂ ਨੇ ਵੀ ਇੱਥੇ ਤਸੱਲੀ ਕਰੋ ਜਿੱਦਾਂ ਮਰਜ਼ੀ।
ਤੇ ਆਹ ਅੱਛਾ ਆ ਗਈ ਅੱਗੇ ਆਪਣੇ ਕੋਲ।
ਹਾਂਜੀ। ਇਹ ਆ ਗਿਆ ਜੀ ਨਗੀਨਾ, ਬਹੁਤ ਵਧੀਆ ਇੱਕ।
ਅੱਛਾ ਜੀ, ਆਹ
ਹਾਂਜੀ, ਉਹ ਬੱਚਾ ਜਿਹਾ ਮੰਨ ਲਓ ਕਈ ਵੀਰ ਭਰਾ ਆਂਦੇ ਵੀ ਮੰਨ ਲਓ ਵੀ ਸਾਨੂੰ ਇਹੋ ਜਿਹੀ ਨਿੱਕੀ ਜਿਹੀ ਚਾਹੀਦੀ ਆ ਤੇ ਅਸੀਂ ਪੈਸੇ ਵੀ ਹਿਸਾਬ ਦੇ ਲਾਉਣੇ ਵੀ ਮੰਨ ਲਓ ਥੋੜੇ ਜਿਹੇ ਥਾਂ 'ਚ ਆਵੇ, ਸਾਤੋਂ ਥਾਂ ਥੋੜਾ ਵਾ।
ਆਹੋ ਹਾਂ ਥਾਂ ਥੋੜਾ।
ਹਾਂਜੀ ਹਾਂਜੀ। ਕਈ ਹੁਣ ਵੀਰ ਭਰਾ ਮੰਨ ਲਓ ਆਂਦੇ ਥਾਂ ਥੋੜਾ ਤੇ ਉਹਨਾਂ ਨਿੱਕੀ ਜਿਹੀ ਫਿਰ ਤੁਹਾਨੂੰ ਪਤਾ ਥਣ ਥੁਣ ਬੱਚੀ ਨੂੰ ਬਹੁਤ ਟਿਕਾਣੇ ਲੱਗਾ ਵਾ, ਡਰਦੀ ਡੁਰਦੀ ਹੁਣੇ ਤਕਾਲੀ ਆਈ ਆ ਸੰਧੂ ਸਾਹਿਬ ਇਹ।
ਹਾਂ ਨਹੀਂ ਬਸ ਬਸ
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਖੋਲੀ ਨਿੱਕਿਆ।
ਲਓ ਵੀ ਦੋਸਤੋ ਬਿਲਕੁਲ ਛੋਟੀ ਜੀ ਵੱਛੀ ਆ, ਕੋਈ ਸਮੱਧਰ ਜਿਹਾ ਕੱਦ ਦਾ ਮੰਨ ਲਓ ਵੀ ਬਾਹਲੀ ਆਪਾਂ ਇਹ ਨਹੀਂ ਕਹਿੰਦੇ ਵੀ ਮੀਡੀਅਮ ਜਾਂ ਵੱਡੀ, ਸਮੱਧਰ ਜਿਹੀ ਹਾਈਟ ਆ ਵੱਛੀ ਦੀ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਥੱਲਿਓਂ ਬੜੀ ਵਧੀਆ ਕਰਮਾਂ ਵਾਲੀ, ਉੱਤੋਂ ਵੀ ਮੰਨ ਲਓ ਥਣ ਚੱਡੇ ਦੀ ਵੇਖੋ ਪਰਤੀਲੀ।
ਵੱਛੀ ਜਿੰਨੀ ਸਾਰੀ ਪਿਆਰੀ ਆ, ਜਿਵੇਂ ਇੱਕ ਆਪਾਂ ਹਿਮਾਚਲ ਪਹਾੜੀ ਜਰਸੀਆਂ ਨਹੀਂ ਵੇਖਦੇ ਵੀ ਉਹਨਾਂ ਵਿੱਚ ਉਹਨਾਂ ਤੋਂ ਥੋੜੀ ਜਿਹੀ ਵੱਡੀ ਕਹਿ ਲਓ ਇਹਨੂੰ, ਠੀਕ ਆ।
ਹਾਂਜੀ, ਨਖਰਾ ਵੇਖੋ ਵੱਛੀ ਦਾ। ਹਾਂਜੀ ਹਾਂਜੀ ਹਾਂਜੀ।
ਪਰ ਉਸੇ ਵੰਡ ਦੇ ਵਿੱਚ ਕੋਈ ਵੀਰ ਮੰਨ ਲਏ ਬਿਲਕੁਲ ਬਲੈਕ ਤੇ ਫੁਰਤੀਲੀ ਫਰਤੂਲੀ ਪੂਰੀ ਆ।
ਹਾਂ, ਡੱਕ ਮਾੜੀ ਪੁੱਤ, ਡੱਕ ਡੱਕ।
ਆਹ ਦੇਖੋ ਜੀ ਕੰਨ ਕੁੰਨ ਬਿਲਕੁਲ ਉਸੇ ਤਰ੍ਹਾਂ ਹੀ, ਠੀਕ ਆ।
ਹਾਂਜੀ। ਹਾਂ
ਤੇ ਛੋਟੀ ਜੀ ਵੱਛੀ ਆ, ਠੀਕ ਆ, ਮਖੌਲ ਕਰਦੀ ਪਈ ਆ ਵੇਖੋ ਹੈ।
ਆਹੋ ਹਾਂ
ਹਾਂ
ਵੇਖੋ।
ਪਿਆਰੀ ਆ ਜਿੰਨੀ ਆ, ਕਿਉਂਕਿ ਐਨੀਮਲ ਦੋਸਤੋ ਆਪਾਂ ਨੂੰ ਨਿੰਦਣਾ ਨਹੀਂਗਾ, ਕਿਉਂਕਿ ਸਲਾਉਣਾ ਬਹੁਤ ਸੋਹਣੀ ਹੈ, ਸੁਚੱਜੀ ਆ ਜਿੰਨੀ ਵੀ।
ਹਾਂਜੀ ਹਾਂਜੀ, ਬਹੁਤ ਪਿਆਰੀ ਹੈ ਕਰਮਾਂ ਵਾਲੀ। ਹਾਂਜੀ, ਥਣ ਥੁਣ ਵੀ ਬੜਾ ਵਾ ਜੀ ਸੰਧੂ ਸਾਹਿਬ, ਕੱਢੂਗੀ ਅਜੇ।
ਇਹ ਪਹਿਲਣ ਸੋਹਣੀ ਹੈ ਲੈ ਹੈ, ਇਹ ਬੱਚਾ ਦਾ ਜੋਬਨ ਰੁੱਤੇ ਨੇ ਨਾ ਆਉਣਾ ਲੈ।
ਹਾਂਜੀ, ਪਹਿਲਣ ਸੁਣੀ। ਹਾਂਜੀ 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 ਹਾਂਜੀ। ਤੇ
ਬੜੀ ਪਿਆਰੀ ਵੱਛੀ ਹੈ ਦੋਸਤੋ। ਚਾਰ ਥਾਣਾ ਛੋਟੇ ਜਿਹੇ ਬਿਲਕੁਲ ਬਰੀਕ ਬਰੀਕ, ਆਪਾਂ ਕਹਿ ਲਈਏ ਨਾ ਵੀ ਹੱਥ ਦੀ ਚੀਚੀ ਵਰਗੇ ਥਾਣਾ।
ਹਾਂਜੀ ਹਾਂਜੀ, ਚੀਚੀ ਵਰਗੇ ਜੀ, ਲੰਮੇ ਵੀ ਆ ਨਾ। ਮੈਂ ਨਾ ਵੇਖ ਜਦੋਂ ਮੈਂ ਤਿੱਪੀ ਆ ਨਾ, ਚਲੋ ਹੁਣ ਕਈ ਵਾਰੀ ਤੁਹਾਨੂੰ ਪਤਾ ਥੋੜੀ ਪਹਿਲਾਂ ਨਾ ਕਈ ਵਾਰੀ ਹੱਥ ਨਹੀਂ ਮੰਨ ਲਓ ਲਾਉਣ ਦਿੰਦੇ, ਐ ਪੂਰੀ ਮੁੱਠੀ ਚ ਆਉਂਦੀ ਵੇਖੋ।
ਹਾਂ ਹਾਂ ਹਾਂ, ਮੈਂ ਨਾ ਵੀ ਆਵੇਂ ਪੂਰਾ ਲੰਬਾਈ ਦੇ ਵਿੱਚ ਥਾਣਾ ਵੀ।
ਹਾਂਜੀ, ਪੂਰਾ ਲੰਬਾਈ ਚ ਥਣ ਐ ਚੌਂ ਨੁੱਕਰਾਂ 'ਚ ਲੱਗਾ ਜਿਵੇਂ ਮਾਲਕ ਨੇ ਐ ਲਾਏ ਆਪ ਕੇ ਬਣਾ ਕੇ।
ਹਾਂ ਹਾਂ ਹਾਂ,
ਹਾਂਜੀ, ਘੜ ਘੜ ਕੇ।
ਵੇਖੋ ਜੀ, ਕੁਦਰਤ ਆ, ਹਰ ਇੱਕ ਨੂੰ ਵੱਖੋ ਵੱਖੋ ਵੱਖਰੀ ਉਹਨੇ ਦਿੱਤੀ ਹੋਈ ਆ, ਸ਼ਾਨ ਦਿੱਤੀ ਆ ਤੇ ਚੰਗੀ ਸੋਹਣੀ ਵੱਛੀ ਆ, ਫਿੱਟ ਫਾਟ।
ਤੇ ਹਾਂਜੀ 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 ਹਾਂਜੀ, ਬਸ ਸਹੀ ਗੱਲ ਆ ਜੀ। ਹਾਂਜੀ ਹਾਂਜੀ, 20 ਦਿਨ ਵੀਰ ਜੀ, ਹਾਂਜੀ 20 ਦਿਨ ਖੜਨੇ ਵੀਰ ਜੀ ਇਹਦੇ।
ਲੈ ਜੂ ਭਾਜੀ।
ਹਾਂਜੀ, 12 ਦੇ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਹਾਂ
ਹਾਂਜੀ, ਲਿਖੇ ਉਹਨਾਂ ਨੇ ਕਾਪੀ ਤੇ।
ਹਾਂ
ਬਾਕੀ ਐ ਸਾਰਾ ਕੁਝ ਮੰਨ ਲਓ ਜਦੋਂ ਕੱਚਾ ਥੋੜਾ ਡੰਗਰ ਵੀਰ ਜੀ ਹੁੰਦਾ ਨਾ, ਉਹ ਫਿਰ ਵੇਖ ਕੇ ਲਈਦਾ ਵਾ।
ਹਾਂ। ਲਓ ਵੀ ਦੋਸਤੋ, ਨਿੱਕੀ ਜੀ ਬੱਚੀ ਆ ਤੇ ਮੈਨੂੰ ਲੱਗਦਾ ਘਰੇ ਜਿਹੜਾ ਲੈ ਜਾਊਗਾ ਨਾ, ਉਹ ਇਹ ਕਰ ਕਿਆ ਕਰੂਗਾ ਜਾ ਕੇ ਵੀ ਸਵੇਰ ਸ਼ਾਮ ਉੱਠ ਕੇ ਵੀ ਚੋਲੀ ਨਿੱਕੀ ਜੀ ਉਹ ਹੈ।
ਹਾਂਜੀ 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 ਹਾਂਜੀ, ਤੇ ਖੀਰੀ ਜੇ ਨਾਲੇ ਦੰਦੋਂ ਵੀ ਇਹਦੇ ਖੀਰੀ ਜੇ।
ਆ ਜਾ ਭੱਜ ਕੇ ਛੋਟੀ ਜੀ ਨਿੱਕੀ ਨੂੰ ਚੋਆ।
ਆ ਚੋ ਲਿਆ ਉਦਾਂ। ਚਲੋ ਆ ਵੇਖੋ ਠੰਡੀ ਧੀਰੀ ਆ, ਬਾਕੀ ਇਦਾਂ ਨਹੀਂ ਤੇ ਜਿਹੜੀ ਤੁਹਾਨੂੰ ਪਤਾ ਉਹੋ ਜੀ ਆ ਨਹੀਂ ਹੱਥ ਫਰਾਉਂਦੀ ਕਿ ਨਹੀਂ।
ਆਹੋ। ਹਾਂ, ਲਓ ਵੀ
ਆ ਵੇਖੋ, ਤੇ ਬਾਕੀ ਇਹ ਆ ਵੀ ਚਲੋ ਕਈ ਵਾਰੀ ਹੁਣ ਤੁਹਾਨੂੰ ਪਤਾ ਡੰਗਰ ਨਵੇਂ ਨਵੇਂ ਬੰਦੇ ਤੋਂ ਤੁਹਾਨੂੰ ਪਤਾ ਝਿਜਕਦਾ ਥੋੜਾ ਜਿਹਾ, ਡਰਦਾ।
ਬਿਲਕੁਲ ਬਿਲਕੁਲ, ਬੜੀ ਪਿਆਰੀ ਵੱਛੀ ਹੈ ਦੋਸਤੋ, ਜਰੂਰ ਹੱਥ ਪਾ ਲਿਓ ਜਿਹੜੇ ਵੀਰ ਨੂੰ ਪਸੰਦ ਆਊਗੀ।
ਹਾਂਜੀ ਹਾਂਜੀ
ਤੇ ਕਿੰਨਾ ਮੁੱਲ ਝੰਡੇ ਵੀਰ?
ਹਾਂਜੀ, ਮੁੱਲ ਵੀਰ ਜੀ ਜਾਇਜ਼ ਜਿਹਾ ਹੀ ਕਰ ਲਈਏ। ਕਈ ਰੇਟ ਮੰਨ ਲਓ ਵੱਛੀ ਵੇਖ ਕੇ ਤੇ ਆਖਣਗੇ ਵੀ ਮੰਨ ਲਓ ਤੂੰ ਮੁੱਲ ਵੀਰ ਨੇ ਜ਼ਿਆਦਾ ਕੀਤਾ।
ਹਾਂ, ਨਹੀਂ ਵੱਛੀ ਆਪਣੀ ਨਿੱਕੀ ਹੈ ਤਾਂ ਮੁੱਲ ਵੀ ਨਿੱਕਾ ਕਿ ਵੱਡਾ ਥੋੜੀ ਕਰ ਦੇਣਾ ਵਾ ਨਾ।
ਨਹੀਂ, ਮੁੱਲ ਵੀ ਨਿੱਕਾ ਜਿਹਾ ਹੀ ਕਰ ਲਈਏ, ਉਸ ਤਰ੍ਹਾਂ ਪਿਆਰਾ ਜਿਹਾ ਹੀ ਮੁੱਲ ਕਰੀਏ।
ਆ ਦੱਸੋ।
ਹਾਂਜੀ ਹਾਂਜੀ, 32,000 ਦੀ ਦੇ ਦਈਏ।
32?
ਹਾਂਜੀ, 32 ਦੀ ਦੇ ਦਈਏ।
32 ਤੇ ਫਿਰ ਝਟਕਾ ਜਿਹਾ ਲੱਗਾ ਜਾਂ ਸੁਣ ਕੇ ਇੰਨਾ ਹੈ
ਨਹੀਂ ਝਟਕਾ ਲੱਗਾ ਵੱਛੀ, ਮੈਂ ਨਾ ਵੀ ਜਿਹੜਾ ਵੀਰ ਭਰਾ ਕੋਈ ਛੱਡ ਦੂ ਨਾ ਤੇ ਫਿਰ ਤੁਸੀਂ ਸੰਧੂ ਸਾਹਿਬ ਮੈਨੂੰ ਆਖਿਓ।
ਨਾ। ਅੱਛਾ ਜੀ।
ਹਾਂ, ਮੰਨ ਲਓ ਬੜੇ ਹੀ ਕਈ ਵੀਰ ਭਰਾ ਨੇ ਸਵਾਲ ਕੀਤੇ ਆ ਵੀ ਸਾਨੂੰ ਛੋਟੀ ਥੋੜਾ ਜਿਹਾ ਸਾਤੋਂ ਥਾਂ ਹੀ ਦੁੱਧ ਪੀਣਾ, ਤੇ ਮੰਨ ਲਓ ਜਿਹੜੇ ਆਪਣੇ ਹਾਂ ਹਾਂਜੀ, ਥੋੜੇ ਥਾਂ 'ਚ ਮੰਨ ਲਓ ਰਹਿਣ ਵਾਲੀ, ਜਿਸ ਤਰ੍ਹਾਂ ਹੁਣ ਉਹ ਜਰਸੀ ਸੀ ਆਪਣੀ ਕੋਲ ਪਿਛਲੀ ਵੀਡੀਓ 'ਚ, ਤੇ ਉਹ ਬੜਿਆਂ ਹੀ ਜਾਣਿਆਂ ਨੇ ਤੁਹਾਨੂੰ ਦੱਸਾਂ ਨੇ ਵੱਛੀ ਇੱਕ ਤੇ ਘੱਟੋ ਘੱਟ 100 ਬੰਦੇ ਨੇ ਮੰਗੀ ਉਹੋ ਜੀ।
ਹਾਂ, ਅੱਛਾ, ਥਾਂ ਵੀ ਥੋੜਾ ਜਿਹਾ ਦੱਸਤਾ ਉਹਨਾਂ ਵੀ ਥੋੜਾ ਜਿਹਾ ਥਾਂ ਸਾਡੇ ਕੋਲ। ਅੱਛਾ ਜੀ। ਹਾਂ, ਬਿਲਕੁਲ ਬਿਲਕੁਲ। ਹੂੰ। ਅੱਛਾ ਅੱਛਾ, ਨਹੀਂ ਬਿਲਕੁਲ ਚੰਗੀ ਆ।
ਹਾਂਜੀ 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 ਹਾਂਜੀ
32,000 ਦੀ ਦੋਸਤੋ ਵੀਰ ਨੇ ਬਿਲਕੁਲ ਇਹਦੀ ਮੰਗ ਕੀਤੀ ਆ।
ਹਾਂਜੀ।
ਤੇ ਬੋਲ ਦਈਏ ਨੰਬਰ ਆਪਣੇ।
ਤੇ ਵੀਰ ਜੀ ਨੰਬਰ ਆਪਣਾ ਹੈਗਾ ਜੀ 98724 39717, ਤੇ ਦੂਜਾ ਹੈਗਾ 82647 20068।
ਆ ਹਾਂਜੀ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਫਿਲਹਾਲ ਇਹ ਨਗ ਨੇ ਦੋਸਤੋ, ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਪਸੰਦ ਆਊਗਾ, ਰੇਟ ਹਰ ਇੱਕ ਚੀਜ਼ ਆਪਾਂ ਮੈਂਸ਼ਨ ਕਰਤੀ ਆ। ਥੋੜੀ ਬਹੁਤੀ ਕੋਈ ਗੁੰਜਾਇਸ਼ ਆ ਵਿੱਚੋਂ ਮਾਨਤਾਨ ਇੱਥੇ ਘਰ ਆਣ ਕੇ ਤੁਸੀਂ ਜਿਹੜਾ ਦੋਸਤੋ ਆਪਣਾ ਹੱਕ ਜਤਾ ਲਿਆ ਕਰੋ, ਕੋਈ ਗੱਲ ਨਹੀਂ, ਵਿੱਚੋਂ ਮਾਨਤਾਨ ਜਿੰਨਾ ਹੋਇਆ ਕਰੂਗਾ ਉਹ ਜ਼ਰੂਰ ਛੋਟ ਛੱਪਾ ਹੋ ਜਾ ਕਰੂਗਾ।
ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰ ਜੀ, ਠੀਕ ਆ ਜੀ।
ਤੇ ਠੀਕ ਹੈ ਝੰਡੇ ਵੀਰ, ਠੀਕ ਆ ਜੀ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਪਰ ਬੱਚੇ ਉਹ ਦੰਦ ਕੱਟੀ।